ਆਪਣੇ ਤਾਂ ਪੰਜ ਲੱਖ ਫਲਵਰ ਹੈ।
ਫੁੱਲਰ ਫੁੱਲਰ ਨਹੀਂ ਮੌਕੇ ਤੇ ਆਉਣੇਗੇ।
ਕਿਉਂ ਨਹੀਂ ਆਉਣੇ?
ਤੇ ਉੱਥੇ ਤੱਕ ਕੰਧਾ ਦੇਣ ਵਾਲੇ ਚਾਰ ਵੀ ਨਹੀਂ ਖੜੇ ਹੋਣੇ ਉਹਦੇ, ਜੇ ਇਹੋ ਜਿਹਾ ਕੰਮ ਹੋ ਗਿਆ ਤਾਂ।
ਉਹ ਜਨਾਨੀ ਪਿੱਛੇ ਕਿਹਨੇ ਜਾਣਾ ਸੀ, ਆਪਣੇ ਪਿੱਛੇ ਤਾਂ ਜਾਣਗੇ ਹੀ ਜਾਣਗੇ ਯਾਰ। ਉਹ ਕਹਿ ਲਿਆ।
ਹਾਂਜੀ।
ਡਰਨਾ ਡੁਰਨਾ ਨਹੀਂ, ਪਤਾ ਨਹੀਂ ਡਰੀਦਾ ਹੁੰਦਾ।
ਉਹ ਭਰਾਵਾ ਡਰ ਲੱਗੀ ਜਾਂਦਾ ਸੁਪਨੇ 'ਚ, ਮੈਨੂੰ ਤਾਂ ਆਪ ਖਾਲਸੇ ਦਿਸ ਜਾਂਦੇ ਆ।
ਉਹ ਸਿੰਘ ਦਾ ਆਪਣੇ ਹੀ ਬੰਦੇ ਆ, ਕੋਈ ਗੱਲ ਨਹੀਂ।
ਉਹ ਬੰਦੇ
ਆਪਣੇ ਨੂੰ ਤਾਂ ਬਖਸ਼ ਦੇਣਗੇ। ਹਾਂ,
ਉਦੋਂ ਹੀ ਪਤਾ ਲੱਗਦਾ ਜਦੋਂ ਠੋਕ ਦਿੰਦੇ ਅਗਲੇ।
ਬਾਈ ਬੰਤਿਆ।
ਹਾਂ ਬਾਈ।
ਛੱਡ ਯਾਰ ਇਹਨਾਂ ਕੰਮਾਂ ਦਾ ਖਹਿੜਾ, ਕੋਈ ਫਾਇਦਾ ਇਹਨਾਂ ਗੱਲਾਂ 'ਚ? ਠੀਕ
ਉਹ ਬਾਈ ਨਾ, ਸਾਰਾ punjab ਸਾਨੂੰ ਜਾਣਨ ਲੱਗ ਗਿਆ, ਹੁਣ ਕੱਲ ਦੇ ਲੋਕੀ ਗਾਲਾਂ ਕੱਢਣ ਲੱਗ ਗਏ ਸਾਨੂੰ ਯਾਰ। ਮੈਂ ਤਾਂ ਆਪ ਰਾਤ ਨੂੰ ਸਿੰਘ ਨਜ਼ਰ ਆਉਣ ਲੱਗ ਜਾਂਦੇ ਸੁਪਨੇ 'ਚ, ਹੁਣ ਮੈਂ ਕੀ ਕਰਾਂ?
ਆ ਜਿਹੜੇ ਲੋਕ ਥੱਲੇ ਆਪਾਂ ਨੂੰ ਬਾਈ ਤੂੰ ਸਿਰਾ ਲਾਤਾ, ਬਾਈ ਤੂੰ ਤਾਂ ਅੱਤ ਕਰਾਤੀ, ਇਹ ਲੋਕ ਵੀ ਓਨੇ ਹੀ ਜ਼ਿੰਮੇਵਾਰ ਆ ਬਾਈ।
ਹਾਂ, ਪਸੰਦ ਕਰਦੇ।
ਉਹ ਗਾਲਾਂ ਤਾਂ ਆਪਣੇ ਦੋ ਪਰਸੈਂਟ ਹੀ ਕੱਢਦੇ ਆ, ਅਠਾਨਵੇਂ ਪਰਸੈਂਟ ਤਾਂ ਆਪਣੇ ਹੱਕ 'ਚ ਬੋਲਦੇ ਆ।
ਹੱਕ 'ਚ ਬੋਲਦੇ ਆ।
ਹਾਂ।
ਹੁਣ ਚੁੱਪ ਕਰਕੇ ਨਾ ਬੰਦੇ ਬਣ ਜਾਓ, ਠੀਕ ਹੈ? ਹੋਰ ਕੋਈ ਰਾਹ ਨਹੀਂ ਭਰਾਵੋ, ਸਿੱਧੀ ਗੱਲ। ਬਸ ਲੋਕਾਂ ਤੋਂ ਮੰਗ ਲਓ ਮਾਫੀ, ਠੀਕ ਹੈ, ਵੀ ਅਸੀਂ ਕੋਈ ਇਹੋ ਜਿਹਾ ਗਲਤ ਫਲਤ ਸੀਨ ਨਹੀਂ ਕਰਾਂਗੇ, ਨਾ ਅਸੀਂ ਕੋਈ ਵੀਡੀਓ ਪਾਵਾਂਗੇ।
ਸਿੰਘਾਂ ਨੇ ਜਿੱਦਾਂ ਦਾ ਕਿਹਾ ਵਾ ਵੀ ਸੁਧਰ ਜੋ, ਮੈਨੂੰ ਤਾਂ ਲੱਗਦਾ ਸਾਰਾ punjab ਹੀ ਸੁਧਰ ਗਿਆ। ਅਸੀਂ ਦੋਨਾਂ ਭਰਾਵਾਂ ਨੇ ਇੰਨੀ ਮਿਹਨਤ ਕੀਤੀ ਤੇ ਹੁਣ ਜਦੋਂ ਦਾ ਆਪਾਂ ਆਹ ਕੰਮ ਚਲਾਇਆ ਸੀ ਤੇ ਮੈਂ ਕਹਿੰਦਾ ਆਪਾਂ ਤਾਂ ਖੇਤ ਨਹੀਂ ਜਾ ਕੇ ਦੇਖਿਆ ਯਾਰ।
ਚਾਰ ਲੱਖ ਫਾਲੋਅਰ ਆ ਤੁਹਾਡੇ, ਪੰਜ ਲੱਖ।
ਧੱਕਾ ਤੁਹਾਡਾ ਠੰਡ ਦਾ ਤੁਹਾਡਾ ਧੱਕਾ ਹੈ।
ਉਹ ਤੂੰ ਸ਼ੁਕਰ ਕਰ, ਸ਼ੁਕਰ ਕਰ ਸਾਨੂੰ ਪੁਲਿਸ ਲੈਣ ਆ ਗਈ, ਨਹੀਂ ਤੈਨੂੰ ਉਹੀ ਬਾਹਰ ਇੱਥੇ ਕਿਸੇ ਪਾਰਕਿੰਗ 'ਚ ਪਏ ਹੋਣੇ ਸੀ ਤੁਸੀਂ। ਮੈਂ ਤੁਹਾਨੂੰ ਦੱਸਾਂ, ਤੁਸੀਂ ਸ਼ਰਮ ਲਾ ਛੱਡਿਆ, ਤੁਸੀਂ ਛੋਟੇ ਛੋਟੇ ਜਵਾਕਾਂ ਨੂੰ ਖਰਾਬ ਕਰਤਾ ਤੁਸੀਂ। ਤੁਹਾਨੂੰ ਪਤਾ ਲੱਗੂਗਾ ਫਿਰ ਜਦੋਂ ਮੂੰਹ ਤੇ ਪਾ ਕੇ ਤੁਹਾਡੇ ਛਿੱਤਰ ਮਾਰੇ।
ਪਾਲਿਆ ਹਾਲਾਤ ਹੀ ਬੜੇ ਭੈੜੇ ਚੱਲੀ ਜਾਂਦੇ ਆ, ਕੀ ਕਰਗੇ? ਹਾਲਾਤ ਪਹਿਲ ਪਹਿਲਾਂ ਵਾਲੇ ਫੇਰ ਹਾਲਾਤ ਹੋ ਗਏ, ਹੁਣ ਕੀ ਕਰਗੇ?
ਪਹਿਲਾਂ ਵਾਲੇ ਕੀ, ਇਹ ਤਾਂ ਨਾ ਅੱਜ ਤਾਂ ਮੈਂ ਕਹਿੰਦਾ ਸਭ ਤੋਂ ਮਾੜੇ ਹਾਲਾਤ ਹੋ ਗਏ।
ਆਪਾਂ ਪਹਿਲਾਂ ਮਸਾ ਮਸਾ ਸੁਧਰੇ ਸੀਗੇ, ਹੁਣ ਕੀ ਕੀਤਾ ਜਾਵੇ? ਹੁਣ ਤਾਂ ਆ ਵੇਖ ਲਾ, ਆ ਭਾਬੀ ਵੀ ਚੱਕਤੀ ਉਹਨਾਂ ਨੇ।
ਜੇ ਨਾ ਸੁਧਰੇ ਤਾਂ ਅਗਲੇ ਸੁਧਾਰਨ ਤੇ ਹੋਏ ਵੇ ਆ ਬਾਈ।
ਬਈ ਆਪਾਂ ਨੂੰ ਵੀ ਥੋੜਾ ਬਹੁਤਾ ਨਾ, ਮੈਨੂੰ ਵੀ ਹੁਣ ਡਰ ਜਾ ਲੱਗਣ ਲੱਗ ਗਿਆ ਅੰਦਰੋਂ ਅੰਦਰ ਹੀ।
ਬਾਈ ਜੇ- ਉਹ ਤਾਂ ਤੂੰ ਚੰਗਾ ਰਹਿ ਗਿਆ, ਉਹਦੇ ਤੂੰ ਸਿਆਣਪ ਕਰ ਗਿਆ ਮੇਲੇ 'ਚ। ਜੇ ਤੂੰ ਮੋਰਨੀ ਪਵਾਈ ਹੁੰਦੀ ਨਾ, ਤੇ ਉਹ ਇੱਕ ਮੈਂ ਦੇਖਿਆ ਮੋਬਾਈਲ 'ਚ, ਉਹ ਕੁੜੀ ਜੀ ਤੇ ਮੋਰਨੀ ਵਾਲੀ ਦੇ ਵੀਡੀਓ 'ਚ ਗਾਲਾਂ ਕੱਢੀ ਜਾਂਦੇ ਆ ਉਹਨੂੰ, ਉਹਨੂੰ ਧਮਕੀਆਂ ਮਿਲੀ ਜਾਂਦੀਆਂ।
ਬਾਈ ਆਪਾਂ- ਉਹ ਬਾਈ ਮੈਂ ਤਾਂ ਹੁਣ ਪਹਿਲਾਂ ਹੀ ਮਾਫੀ ਮੰਗਦੇ ਆ ਵੀ ਇਹ ਤਾਂ ਨਹੀਂ ਬਾਈ, ਜਿਹੜਾ ਕੁਝ ਹੋ ਗਿਆ ਗਲਤ ਗਿਆ ਹੋਊਗਾ, ਹੁਣ ਨਹੀਂ ਕਰਾਂਗੇ ਬਾਈ, ਹੁਣ ਕੀ ਕਰਗੇ?
ਹੋਰ ਮੈਨੂੰ ਤਾਂ ਧੜਕੂ ਦੀ ਵੱਜੀ ਜਾਂਦੀ ਆ ਰਾਤ ਨੂੰ ਪਏ ਨੂੰ, ਪਾਸੇ ਮਰੀ ਨਾ ਵੀ ਕਿਤੇ ਹੁਣ ਨਾ ਕੋਈ ਆ ਕੇ ਟ- ਹਿੱਕ ਤੇ ਡ- ਕਿਰਪਾਨ ਧਰ ਦੇ।
ਉਹ ਐ ਤਾਂ ਕੀ ਹੁੰਦਾ ਵੈਸੇ, ਪਰ ਫੇਰ ਵੀ ਦਲੇਰ ਜੱਟਾਂ ਦੇ ਮੁੰਡਿਆਂ ਦਲੇਰੀ ਤਾਂ ਹੈਗੀ ਆਪਣੇ 'ਚ, ਪਰ
ਮੈਥੋਂ ਨਹੀਂ ਬਈ, ਆਪਾਂ ਤਾਂ ਤੋਬਾ ਕਰਦੇ ਆ ਆਪਣਾ, ਆਪਾਂ ਨਹੀਂ ਇਹ ਕੰਮ ਕਰਨਾ ਬਾਈ।
ਕਿਉਂ ਨਹੀਂ ਯਾਰ, ਹੁਣ- ਹੁਣ ਆਪਣੇ ਤਾਂ ਪੰਜ ਲੱਖ ਫਲਵਰ ਹੈ।
ਉਦੋਂ ਦੇਖ ਲੈ ਫੁੱਲਰ ਫੁੱਲਰ ਨਹੀਂ ਮੌਕੇ ਤੇ ਆਉਣੇਗੇ।
ਕਿਉਂ ਨਹੀਂ ਆਉਣੇ?
ਤੇ ਉੱਥੇ ਤਾਂ ਕੰਧਾ ਦੇਣ ਵਾਲੇ ਚਾਰ ਵੀ ਨਹੀਂ ਖੜੇ ਹੋਣੇ ਉਹਦੇ, ਜੇ ਇਹੋ ਜਿਹਾ ਕੰਮ ਹੋ ਗਿਆ ਤਾਂ।
ਉਹ ਜਨਾਨੀ ਪਿੱਛੇ ਕਿਹਨੇ ਜਾਣਾ ਸੀ, ਆਪਣੇ ਪਿੱਛੇ ਤਾਂ ਜਾਣਗੇ ਹੀ ਜਾਣਗੇ ਯਾਰ, ਉਹੀ ਗੱਲਾਂ ਕਰਦੇ ਹੋ ਤੂੰ।
ਇਹ ਤਾਂ
ਐਵੇਂ ਡਰਨ ਦੀ ਕੀ ਲੋੜ ਹੈ ਜਦੋਂ ਮੈਂ ਹੈਗਾ ਯਾਰ? ਤੂੰ ਮਾੜਾ ਮਾੜਾ ਡਰ ਤਾਂ ਚੰਗਾ ਹੁੰਦਾ ਵੈਸੇ।
ਹਾਏ ਓਏ।
ਹਾਂ।
ਮੈਥੋਂ ਤਾਂ ਗੱਲ ਹੀ ਨਹੀਂ ਹੁੰਦੀ, ਹੁਣ ਮੈਂ ਕੀ ਕਵਾਂ ਤੈਨੂੰ।
ਹੂੰ।
ਜਾ ਨਹੀਂ ਹੁਣ ਮੈਂ ਤਾਂ ਜਦੋਂ ਰਾਤ ਨੂੰ ਪਿਆ, ਮੈਨੂੰ ਤਾਂ ਅਹ, ਸੁਪਨੇ 'ਚ ਹੀ ਉਹ ਭੈੜੇ ਭੈੜੇ ਜਿਹੇ ਦਿਖੀ ਜਾਂਦੇ ਆ ਵੀ ਕਿਸੇ ਨੇ ਮੈਨੂੰ ਖ- ਕਿਸੇ ਉੱਥੇ ਸੱਟ ਲਿਆ ਵੀ ਤੈਨੂੰ ਮਾਰਦੇ ਆ, ਕਿਤੇ ਕਿਸੇ ਨੇ ਉੱਥੇ ਸੱਟ ਲਿਆ। ਮੈਨੂੰ ਤਾਂ ਉਹ ਚੀਜ਼ਾਂ ਦਿਸੀ ਜਾਂਦੀਆਂ ਕਿ ਸੁਪਨੇ 'ਚ ਪੁਲਿਸ ਹੀ ਦਿਸੀ ਜਾਂਦੀ ਆ, ਕੀ ਦੱਸਾਂ ਬਾਈ।
ਲੈ। ਉਹ ਬਾਈ ਯਾਰ ਐਵੇਂ ਨਹੀਂ ਬਾਹਲਾ ਨਹੀਂ ਕੁਛ ਕਰੀਦਾ ਹੁੰਦਾ।
ਮੈਨੂੰ ਤਾਂ ਲੱਗਦਾ ਕੋਈ
ਉਹ ਕਹਿ ਲਿਆ।
ਹਾਂਜੀ।
ਡਰਨਾ ਡੁਰਨਾ ਨਹੀਂ, ਬਾਹਲਾ ਨਹੀਂ ਡਰੀਦਾ ਹੁੰਦਾ।
ਉਹ ਭਰਾਵਾ ਡਰ ਲੱਗੀ ਜਾਂਦਾ ਸੁਪਨੇ 'ਚ ਮੈਨੂੰ ਤਾਂ ਆਪ ਖਾਲਸੇ ਦਿਸ ਜਾਂਦੇ ਆ।
ਹਾਂ। ਉਹ ਸਿੰਘ ਦਾ ਆਪਣੇ ਹੀ ਬੰਦੇ ਆ, ਕੋਈ ਗੱਲ ਨਹੀਂ।
ਉਹ ਬੰਦੇ ਆਪਣੇ ਉਦੋਂ ਹੀ ਪਤਾ ਲੱਗਦਾ ਜਦੋਂ ਠੋਕ ਦਿੰਦੇ ਅਗਲੇ, ਠੀਕ ਹੈ ਨਾ?
ਆਪਾਂ ਨੂੰ ਤਾਂ ਬਖਸ਼ ਦੇਣਗੇ, ਹਾਂ। ਲੈ ਦੱਸ ਯਾਰ, ਡਰਦੇ ਨੂੰ ਇਹ ਡਰਾਉਂਦੇ ਆ।
ਸਹੀ ਗੱਲ ਆ ਬਾਈ ਦੀ ਬਾਈ, ਬਚਾ ਚ ਹੀ ਬਚਾ।
ਸਹੀ ਗੱਲ ਆ।
ਆਪਾਂ ਨੂੰ ਨਾ ਕੋਈ, ਮੈਂ ਕਹਿੰਦਾ ਇਦੋਂ ਤਾਂ ਗੱਡਾ ਰੇੜਾ ਲੈ ਲਈਏ ਦੋਨੇ ਭਾਈ।
ਵਧੀਆ ਰਹਾਂਗੇ, ਮੈਂ ਤਾਂ ਰਸਕਾ ਚਲਾਉਣ ਲੱਗ ਜੂ ਬਾਈ ਜੀ।
ਹਾਂ ਹਾਂ ਹਾਂ, ਤੇ ਇੱਕ ਲੈ ਲਾਂਗੇ ਬਲਦਾਂ ਦੀ ਜੋੜੀ, ਕਿਸੇ ਭਰਾ ਦੀ ਇਹੋ ਜਿਹੇ ਦੀ ਮਿਹਨਤ ਕਰ ਲਾਂਗੇ ਵੀ ਬਾਈ ਤੁਹਾਡੇ ਘਰੇ ਖੜੇ ਆ, ਇੱਕ ਇੱਕ ਦੇ ਦਿਓ ਸਾਨੂੰ।
ਠੀਕ ਹੈ ਨਾ? ਆਪਾਂ ਤਾਂ ਨਹੀਂ ਇਹੋ ਜਿਹੇ ਕੰਮ ਹੁੰਦੇ, ਜ਼ਰੂਰ ਤਾਂ ਨਹੀਂ ਮੈਂ ਮੌਤ ਨੂੰ ਮਿਹਨਤ ਕਰ।
ਆ ਬਾਈ ਕੇ ਦੋ ਖੜੇ ਆ, ਲੈ ਇੱਕ ਇਹ ਤੋਂ ਲੈ ਲਾਂਗੇ।
ਨਾ ਹੈ ਬਾਈ।
ਹਾਂ, ਤੇ ਆਪਾਂ ਦੋਨੇ ਭਾਈ ਜਾ ਕੇ ਸ- ਅਹ ਸੀਮੈਂਟ ਢੋਇਆ ਕਰਾਂਗੇ, ਗੱਟੇ ਢੋਇਆ ਕਰਾਂਗੇ ਤੇ ਵਧੀਆ ਰਵਾਂਗੇ। ਆ ਛੱਡ ਨੈਟ ਨੁੱਟ ਦਾ ਖੇੜਾ।
ਉਹ ਭਰਾਵਾ ਨਾ ਭਰਾਵਾ, ਇਹੋ ਜਿਹਾ ਕੰਮ ਤਾਂ ਨਹੀਂ ਹੋਣਾ, ਆਪਾਂ ਕੋਈ ਹੋਰ ਕੋਈ ਸੌਖਾ ਕੰਮ ਲੱਭ ਲਾ। ਹਾਂ, ਆਹ ਦਾ ਪੰਜੇ ਪ- ਪੰਜੇ ਘਿਓ ਸਿੰਘਾਂ ਦਾ ਆਪਣੀਆਂ ਆਹ ਪੰਗਾ ਹੁਣ ਬਸ ਹੁਣ ਡਰ ਜਾ ਦਿਲ ਜਾ ਡ- ਡ- ਡਰਨ ਜਾ ਲੱਗਿਆ ਹੁਣ ਜਾ ਮਾੜਾ ਮੋਟਾ ਜਾ।
ਸੱਚ ਤੂੰ ਤਾਂ ਮਾਲ ਪੱਤਾ ਵੀ ਖਾਨਾ। ਹਾਂ, ਤੇਰਾ ਨੀ ਮਾਲ ਪੂਰਾ ਹੋਣਾ ਬਾਈ ਆ ਗੱਡੇ ਰੇੜੇ ਚ, ਤੈਨੂੰ ਤਾਂ ਔਖਾ ਬਾਈ, ਤੇਰਾ ਤਾਂ ਹੱਲ,
ਹਾਂ, ਗੱਡਾ ਹਾਂ, ਨਹੀਂ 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 ਬਈ, ਨਹੀਂ ਨਹੀਂ ਨਹੀਂ, ਐ ਨਹੀਂ ਬਈ, ਤੈਨੂੰ ਨਹੀਂ ਪਤਾ।
ਤੇਰਾ ਤਾਂ ਮੈਂ ਕਹਿੰਦਾ ਉਹ ਬੀੜੀਆਂ ਵਾਲਾ ਕੰਮ ਹੀ ਨਹੀਂ ਸੂਤ ਆਉਣਾ ਇਹਦੇ ਇਹਦੇ ਨਾਲ ਤਾਂ।
ਹੂੰ।
ਤੈਨੂੰ ਤਾਂ ਕੋਈ ਹੋਰ ਕਰਨਾ ਪੈਣਾ।
ਉਹ ਬਾਈ ਬੰਤਿਆ, ਛੱਡ ਯਾਰ ਇਹਨਾਂ ਕੰਮਾਂ ਦਾ ਖਹਿੜਾ, ਕੋਈ ਫਾਇਦਾ ਇਹਨਾਂ ਗੱਲਾਂ 'ਚ?
ਹਾਂ ਬਾਈ।
ਠੀਕ ਹੈ, ਉਹ ਤੂੰ ਦੇਖ ਲੈ, ਉਹ ਕਿਹੜੀ ਕੁੜੀ ਆ ਉਹ ਜਿਹੜੀ ਕੌਰ ਕੌਰ ਬਣੀ ਸੀ, ਉਹਨੂੰ ਵੀ ਠੋਕਤਾ।
ਉਹ ਬਾਈ ਨਾ, ਸਾਰਾ ਪੰਜਾਬ ਸਾਨੂੰ ਜਾਣਨ ਲੱਗ ਗਿਆ ਹੁਣ, ਕੱਲ ਦੇ ਲੋਕੀ ਗਾਲਾਂ ਕੱਢਣ ਲੱਗ ਗਏ ਸਾਨੂੰ ਯਾਰ। ਪਹਿਲਾਂ ਕਹਿੰਦੇ ਸੀ ਬਹੁਤ ਵਧੀਆ ਮੈਸੇਜ ਦਿੰਦੇ ਆ, ਬਹੁਤ ਵਧੀਆ ਕਰਦੇ
ਆ ਬਾਈ ਦੀ ਗੱਲ
ਕੱਲ ਨੂੰ ਕੋਈ
ਤੁਸੀਂ।
ਸੁਣ।
ਖਤਾ ਖਾ ਲਿਆ, ਕੋਈ ਨੁਕਸਾਨ ਝੱਲ ਲੇਗਾ, ਬੱਚੇ ਰੁੱਲ ਜਾਣਗੇ, ਕੋਈ ਫਾਇਦਾ ਇਸ ਕੰਮ 'ਚ?
ਹਾਂ,
ਹੋਰ ਯਾਰ
ਛੱਡ ਦੇ ਇਹਦਾ ਖਹਿੜਾ, ਸਿਆਣਾ ਬਣ ਜਾ ਯਾਰ, ਕੋਈ
ਇਹ ਤਾਂ
ਆ ਨਿੱਕੇ ਨਿੱਕੇ ਜਵਾਕ ਆ, ਆ ਦੇਖੋ ਇਹ ਹੁਣ ਦੇਖ ਲਓ ਵੀ ਆਪਾਂ ਨੂੰ ਦੇਖ ਕੇ ਇਹ ਵਿਗੜ ਰਹੇ ਆ ਬਾਈ।
ਹੋਰ ਕੰਮ ਕਰ ਲੈ ਮੇਰਾ ਵੀਰ। ਆਪਾਂ ਲੋਕ ਇਹੋ ਜਿਹਾ ਕੁਝ ਕਰਦੇ ਸੋਹਣੇ ਨਹੀਂ ਲੱਗਦੇ।
ਹੋਰ
ਚੱਲ ਕਰਾਂਗੇ ਵਿਚਾਰ ਕੋਈ ਚੰਗਾ, ਵੇਖਦੇ ਆ ਕੁਛ ਨਾ ਕੁਛ, ਪਰ ਮੇਰਾ ਫਲਵਰ ਬਹੁਤ ਹੈ ਯਾਰ ਮੇਰੇ ਯਾਰ, ਕੀ ਕਰਾਂ ਯਾਰ ਮੈਂ ਦੱਸੋ ਹੁਣ।
ਮੈਨੂੰ ਤਾਂ ਬਈ
ਫਲਵਾਰ ਮੁੜ ਕੇ ਕਿਉਂ
ਫਾਲਵਰ ਨਾਲ ਲੈ ਜੀ ਫਿਰ,
ਡੋਬਾ ਆਉਂਦਾ,
ਹੈਂ?
ਆਉਂਦਾ ਇੱਥੇ?
ਡੋਬਾ ਆਉਂਦਾ।
ਓਏ
ਮੈਂ ਤਾਂ ਚਾਹ ਪੀਣਾ ਬਾਈ ਘਰੇ
ਫਾਲਵਰ ਨਾਲ ਲੈ ਜੀ।
ਉਹ ਉਹ ਬੈਠ
ਚਾ
ਜਾਣਾ ਬਾਈ।
ਯਾਰ ਇੱਕ ਮਿੰਟ, ਇੱਥੇ ਲਿਆ ਯਾਰ ਇੱਥੇ ਆਉਂਦਾ ਮਾੜੀ ਮਾੜੀ ਦੇ ਘਬਰਾ ਘਬਰਾਈ ਜਾਂਦਾ ਕੀ ਕੀ ਉਹਦਾ, ਜਦੋਂ ਮੈਂ ਤੁਹਾਡੇ ਨਾਲ ਆਇਆ ਯਾਰ।
ਆ ਨਹੀਂ ਬਾਈ, ਮੇਰੇ ਤਾਂ ਚੱਕਰ ਆਉਂਦੇ ਆ ਬਾਈ। ਨਹੀਂ ਬਾਈ, ਕੋਈ ਆ ਨਾ ਜਾਵੇ ਯਾਰ ਉਧਰੋਂ, ਕੋਈ ਫੜ ਕੇ ਨਾ ਲੈ ਜਾਏ ਯਾਰ, ਮੈਨੂੰ ਤਾਂ ਡੋਬੇ ਪਈ ਜਾਂਦੇ ਆ ਯਾਰ।
ਹਾਂ ਹਾਂ, ਉਹ ਉਹਦਾ ਇਹਦਾ ਤ- ਨੀਲੀ ਪੱਗ ਵੇਖ ਕੇ ਡਰ ਲੱਗ ਜਾਂਦਾ ਯਾਰ ਹੁਣ।
ਤੇ
ਨਹੀਂ ਬਾਈ ਯਾਰ, ਮੇਰਾ ਤਾਂ ਬਲੱਡ ਘਟਦਾ, ਕੋਈ ਗੋਲੀ ਹੈਗੀ ਆ ਕਿਸੇ ਕੋਲੇ?
ਹਾਂ ਹਾਂ
ਗੋਲੀ ਜੀਭ ਵਾਲੀ ਖਾਣੀ ਹੈ?
ਨਾ ਬਾਈ, ਜੀਭ ਵਾਲੀ ਨਹੀਂ, ਬਲੱਡ ਵਾਲੀ ਖਾਣੀ ਆ ਯਾਰ, ਆਹ
ਬਲੱਡ।
ਹਾਂ,
ਤਰੇਲੀਆਂ ਆਈ ਜਾਂਦੀਆਂ ਯਾਰ।
ਤੇ ਉਹ ਜੀਭ ਵਾਲੇ ਤਾਂ ਸਾਰਾ ਕੁਝ ਹੀ ਠੀਕ ਕਰ ਦਿੰਦੇ।
ਨਹੀਂ, ਉਹ ਤਾਂ ਕਹਿੰਦੇ ਹਿੱਸਾ ਇਹ ਕਿੰਨੇ ਫਲਵਰ, ਕਿੰਨਾ ਹਿੱਸਾ ਗਿਆ, ਕਿੰਨੇ ਪ- ਪੈਸੇ ਪੈ ਗਏ, ਕਿੰਨੇ ਉਹ ਦੱਸਦਾ ਸੀ ਤੂੰ।
ਕਿਹੜੇ ਫਾਲੋਅਰ? ਮੈਂ ਤਾਂ ਬਾਈ ਮੈਂ ਤਾਂ ਬਾਈ ਗੁਰੂ ਵਾਲਾ ਬਣੂੰਗਾ ਬਸ ਹੁਣ।
ਤੇ ਹੁਣ ਤੂੰ ਹੁਣ ਤੂੰ ਭੱਜਦਾ ਹੈ। ਹੈਂ, ਹਾਂ। ਗੁਰੂ ਵਾਲਾ ਅਸੀਂ ਬਣਾਂਗੇ, ਹੁਣ ਸੁਧਾਰ ਲਿਆਵਾਂਗੇ ਆਪਾਂ ਆਪਾਂ ਕਿਵੇਂ ਆਪਾਂ ਜਿਹੜੇ ਬੋਲਦੇ ਸੀਗੇ ਉਹ ਜਿਹਾ ਵਧੀਆ, ਹਾਂ, ਇਹੋ ਜਿਹੀ ਗੱਲਬਾਤ ਨਹੀਂ, ਸੋਚ ਵਿਚਾਰ ਕੇ ਬੋਲਿਆ ਕਰਾਂਗੇ ਆਪਾਂ ਹੁਣ।
ਮੈਂ ਤਾਂ ਬਸ ਮੈਂ ਤਾਂ ਆਪਣੇ ਤਾਂ ਬਈ ਆ ਤੋਬਾ, ਐਂ ਵੀ ਤੋਬਾ, ਆਪਾਂ ਤਾਂ ਗੁਰੂ ਵਾਲੇ ਬਣਨਾ ਬਾਈ।
ਹੈਂ, ਹਾਂ।
ਆਪਾਂ ਨੂੰ ਤਾਂ ਡਰ ਲੱਗਦਾ, ਆਪਾਂ ਨਹੀਂ ਨੈਟ ਤੇ ਕੁਛ ਗਲਤ ਪਾਉਣਾਗਾ ਅੱਜ ਤੋਂ ਬਾਅਦ ਬਸ। ਆਪਾਂ ਨੂੰ ਤਾਂ ਬਈ ਰਾਤ ਨੂੰ ਨੀਂਦ ਨਹੀਂ ਆਈ ਰਾਤ, ਮੈਂ ਤੈਨੂੰ ਕੀ ਦੱਸਾਂ।
ਤੂੰ ਹੀ ਮੈਨੂੰ ਇਸ ਕੰਮ 'ਚ ਲੈ ਕੇ ਆਇਆ ਸੀਗਾ, ਹੁਣ ਤੇਰੀ ਮਿੱਕ ਨਹੀਂ ਬੋਲ ਗਈ ਬਈ।
ਹਾਂ
ਹੁਣ ਅੰਮ੍ਰਿਤ ਛਕੂਗਾ,
ਇਹੀ ਲੈ ਕੇ ਆਇਆ ਸੀ ਮੈਨੂੰ, ਹਾਂ,
ਹਾਂ
ਅੰਮ੍ਰਿਤ ਛਕੂਗਾ,
ਇਹੀ ਮੈਨੂੰ।
ਨਹੀਂ ਨਹੀਂ।
ਕਿਰਪਾਨ ਪਾਊਗਾ ਹੁਣ।
ਮੈਂ ਤਾਂ ਆਪਾਂ ਇਹੋ ਜਿਹਾ ਕੰਮ ਕਰਨਾ ਨਹੀਂ ਆਉਂਦਾ ਸੀਗਾ, ਆਪਾਂ ਕਹਿੰਦੇ ਵੀਡੀਓ ਬਣਾਇਆ ਕਰਾਂਗੇ।
ਹਾਂ,
ਮੈਂ ਤਾਂ ਅਨਪੜ੍ਹ ਬੰਦਾ ਯਾਰ, ਮੈਂ ਦੱਸ ਕੀ ਕਰਾਂ।
ਬਸ ਤੂੰ ਵੀ ਬਾਈ ਆ ਸਹੀ ਹੋ ਜਾ।
ਹਾਂ,
ਹੁਣ ਮੈਂ ਦੇਖ ਲਾ ਵੀ ਹੁਣ ਮੈਂ ਨਸ਼ਾ ਪਤਾ ਕੋਈ ਨਹੀਂ ਕਰਦਾ ਤਾਂ ਬਚਿਆ ਵਾ। ਮੈਂ ਤਾਂ ਹੁਣ ਰ- ਰੇੜਾ ਲਊਂਗਾ ਤੇ ਉਹ ਚਲਾਇਆ ਕਰੂੰਗਾ। ਤੂੰ ਤੇਰਾ ਤੂੰ ਨਸ਼ਾ ਪਤਾ ਕਰਦਾ, ਤੂੰ ਆਪਦਾ ਸੋਚ ਵੀ ਕਿਹੜਾ ਕੰਮ ਤੈਨੂੰ ਲੋਟ ਆ ਜਾਊਗਾ। ਉਹ ਨਹੀਂ ਤਾਂ ਤੂੰ ਆਪਦੇ, ਤੇਰਾ ਮੁੰਡਾ ਵਧੀਆ ਬਾਹਰ ਗਿਆ ਵਾ, ਤੈਨੂੰ ਤਾਂ ਲੋੜ ਹੀ ਨਹੀਂ ਕੰਮ ਕਰਨ ਦੀ। ਤੂੰ ਘਰੇ ਪਿਆ ਕਰ ਹੁਣ ਏਸੀ 'ਚ, ਏਸੀ ਤੁਹਾਡੇ ਲੱਗਿਆ ਵਾ। ਤੂੰ ਐਵੇਂ ਇਹੋ ਜਿਹਾ ਕੁਝ ਛੱਡ ਦੇ ਹੁਣ ਖਹਿੜਾ ਇਹਦਾ ਚੀਜ਼ਾਂ ਦਾ। ਆ ਬਾਈ ਤੋਂ, ਉਹ ਬਾਈ ਤੋਂ ਪੁੱਛ, ਖਬਰਾਂ ਤੇ ਤਾਂ ਦੱਸ ਬਾਈ ਕੀ ਕੁਛ ਆਈ ਜਾਂਦਾ।
ਉਹ ਯਾਰ ਗੱਲ ਸੁਣ, ਕੱਲ ਦੀ ਆਪਾਂ ਪਰਸੋਂ ਦੀ ਵੀਡੀਓ ਨਹੀਂ ਪਾਈ, ਲੋਕ ਕਹਿੰਦੇ ਡਰ ਗਏ, ਬਸ ਗਏ, ਬਸ ਐਂ ਕਰਕੇ। ਹੁਣ ਕੀ ਕਰ ਗਏ ਯਾਰ ਹੁਣ?
ਲੋਕ ਲੋਕਾਂ ਨੇ ਆਪਣੇ ਛੁਡਾਉਣ ਨਹੀਂ ਆਉਣਾ ਉਦੋਂ ਮੌਕੇ ਤੇ।
ਹੈਂ, ਹਾਂ,
ਉਦੋਂ ਜਦੋਂ ਆ ਗਏ ਨਾ ਉਹ ਸਮਝਾਉਣ, ਫੇਰ ਨਹੀਂ ਛੁਡਾਉਣ ਆਉਣਾ ਕਿਸੇ ਨੇ। ਉਹ ਬਾਈ ਨੂੰ ਪੁੱਛ ਖਬਰਾਂ 'ਚ ਕੀ ਕੁਛ ਚੱਲੀ ਜਾਂਦਾ ਆ। ਮੇਰੇ ਮਿਲ ਤੇ ਤਾਂ ਮਿੰਟ ਮਿੰਟ ਤੇ ਆਈ ਜਾਂਦਾ। ਉਹ ਕਿਸੇ ਨੇ ਮੋਰਨੀ ਜੀ ਪਵਾਈ ਸੀ।
ਅਕੇਲੇ ਉਰੇ ਆ, ਇੱਧਰ ਬੈਠ, ਇੱਧਰ ਆ, ਇੱਧਰ ਆ। ਹਾਂ, ਕਿਵੇਂ ਕੀ ਕੀ ਵਿਚਾਰ ਕੀਤੀ ਗਾ ਨੂੰ ਤੂੰ ਦੱਸ ਮੈਨੂੰ।
ਹਾਂ, ਦੱਸ ਹੁਣ। ਵਿਚਾਰ ਕੀ ਹੈ, ਮੈਂ ਤਾਂ ਕਹਿੰਦਾ ਖਹਿੜਾ ਛੱਡ ਗਏ ਆਪਾਂ, ਮਾਫੀ ਮੰਗ ਲਈਏ ਲੋਕਾਂ ਤੋਂ, ਵਧੀਆ ਰਵਾਂਗੇ। ਠੀਕ ਹੈ ਨਾ? ਕੋਈ ਕੋਈ ਚੰਗਾ ਕੰਮ ਕਰ ਲਈਏ।
ਤਾਂ ਸੋਚਦੇ ਆ ਬਈ ਕੀ ਬਣੂਗਾ ਫਿਰ।
ਚੱਲ ਚੱਲ
ਆ ਜਾ ਦੋਨੇ
ਪਰ ਹੈ
ਹੁਣ ਹੁਣ ਦੋ ਵੱਜ ਗਏ,
ਭਾਈ ਚਾਹ ਪੀਨੇ ਆ ਚੱਲ ਕੇ ਯਾਰ, ਘਰੇ ਚੱਲਦੇ ਆ।
ਚਲ
ਚਾਹ ਚੂਹ ਪੀਣੇ ਘੁੱਟ ਜਾ ਕੇ, ਠੀਕ ਹੈ?
ਆ ਜਾ ਉੱਥੇ ਬੈਠ
ਚੱਲ
ਆਹੋ,
ਕੇ ਦੋਨੇ ਭਾਈ ਗੱਪਸ਼ਪ ਕਰਦੇ ਕੋਈ।
ਚੱਲ ਯਾਰ।
ਆ ਜਾ ਯਾਰ।
ਹੋਰ
ਹੋਰ ਯਾਰ, ਹਲ ਮੇਰੇ ਤਾਂ
ਹਾਂ ਦੱਸ।
ਇਹਨੂੰ ਸੁਪਨੇ ਹੀ ਬੜੇ ਭੈੜੇ ਆਏ ਯਾਰ ਰਾਤ, ਹੈ ਨਾ?
ਲੱਤਾਂ ਕੰਬੀ ਜਾਂਦੀਆਂ
ਉਹ ਸੁਪਨੇ 'ਚ ਤਾਂ ਮੇਰੇ ਵੀ ਮਹਿਰੋਂ ਆਇਆ ਸੀ ਰਾਤ।
ਆ। ਆ ਆ ਨਾ ਬਾਈ ਮੇਰੀ
ਅੱਛਾ
ਹਾਂ ਹਾਂ ਬਸ ਸਹੀ ਗੱਲ ਹੈ, ਉੱਥੇ ਮੈਂ ਦੱਸਿਆ ਨਹੀਂ, ਸੁਪਨੇ 'ਚ
ਲੱਤ ਫੜ ਕੇ ਦੇਖ, ਲੱਤ ਹੀ ਕੰਬੀ ਜਾਂਦੀ ਆ।
ਅੱਛਾ,
ਮੇਰੇ ਵੀ ਆਈ ਜਾਂਦਾ ਭਰਾਵਾ, ਮੈਨੂੰ ਤਾਂ ਆਪ ਡਰ ਲੱਗਦਾ ਹੈ।
ਚਲ ਕੋਈ ਨਹੀਂ, ਤੁਸੀਂ ਮੇਰੀ ਗੱਲ ਸੁਣ ਲਓ, ਆਪਾਂ ਸਹੀ ਹੋ ਜਾਓ ਹੁਣ, ਮੰਨ ਜਾਓ ਗੱਲ, ਠੀਕ ਹੈ ਨਾ?
ਹਾਂ,
ਹੋਰ ਯਾਰ, ਮੈਂ ਤਾਂ ਗੁਰੂ ਵਾਲਾ ਬਣੂੰਗਾ ਹੁਣ ਬਸ, ਗੁਰਬਾਣੀ ਪੜ੍ਹਿਆ ਕਰੂੰਗਾ ਸਵੇਰ ਸ਼ਾਮ।
ਹਾਂ,
ਪਹਿਲਾਂ ਸਾਨੂੰ ਪੁੱਠੇ ਕੰਮਾਂ ਤੇ ਲਾ ਕੇ ਹੁਣ ਕਹਿੰਦਾ ਚੱਲ ਵਧੀਆ, ਗੁਰੂ ਗੁਰੂ ਵਾਲ ਤਾਂ ਬਣਨਾ ਚਾਹੀਦਾ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਚਾਹੀਦੀ ਹੈ ਤੇਰੇ ਤੇ, ਗੁਰੂ ਵਾਲ ਤਾਂ ਚੰਗੀ ਗੱਲ ਹੈ।
ਪੁੱਤ ਬਾਹਰ ਖੋਲ ਮੜਾ ਬੜੀਏ ਅੰਦਰ ਯਾਰ, ਬਾਹਰ ਖੋਲ ਯਾਰ।
ਹਾਂ ਪਿਆ ਯਾਰ, ਹੁਣ ਚਿੱਤ ਨੂੰ ਮੈਨੂੰ ਘਬਰਾਹਟ ਚੜਨ ਲਾਤੀ।
ਆ ਜਾ, ਆ ਜਾ, ਧਿਆਨ ਨਾਲ
ਓਏ ਏਸੀ ਉਸੀ ਲਵਾ ਲੈ ਉਹ ਮਾੜਾ ਮੋਟਾ।
ਬਹਿ ਜਾ, ਕੋਈ ਨਹੀਂ, ਏਸੀ ਵੀ ਲਵਾ ਲਾਂਗੇ ਭੈਣ ਦੇ ਨਾਲ
ਹੋਰ
ਲਾਵਾਂਗੇ,
ਐਤਕੀ
ਹੋਰ
ਜਿਉਂਦੇ ਰਹੇ ਤਾਂ ਏਸੀ ਵੀ ਲਾ
ਕਣਕ ਹੀ ਬਈ ਸਾਰਾ ਕੁਛ ਹੋ ਜਾਊਗਾ।
ਹੁਣ ਤਾਂ ਹੁਣ ਤਾਂ
ਲਾਂਗੇ।
ਹਾਂ
ਗਵਰਨਮੈਂਟ ਨੇ ਵੀ ਬਿੱਲ ਫ੍ਰੀ ਕੀਤੇ ਵੀ ਐ।
ਆ ਲੈ, ਹੋ ਗਿਆ ਕੰਮ।
ਲੈ
ਉਹੀ ਗੱਲ ਕੀਤੀ ਨਾ, ਕੋਹ ਨਾ ਚੱਲੀ ਤੇ ਬਾਬਾ ਤੇ ਆਈ,
ਲੈ ਲੈ ਡੋਡੇ ਹੈ।
ਆ
ਕੋਹ ਨਾ ਚੱਲੀ ਤੇ ਬਾਬਾ ਤੇ ਆਈ, ਉਹੀ ਗੱਲ ਕੀਤੀ ਨਾ। ਆ ਕੇ ਬੈਠੇ ਸੀ ਨਾਲ ਦੀ ਨਾਲ, ਬਹਿ ਜਾਓ ਕੂਲਰ ਥੱਲੇ।
ਉੱਥੇ ਵਧੀਆ ਬੈਠੇ ਸੀਗੇ ਬੋੜਾਂ ਥੱਲੇ, ਇਹਨੂੰ ਚਾਹ ਦੀ ਤਲਬ ਲੱਗੀ, ਚੱਕਰ ਆਈ
ਹਾਂ, ਮੈਂ ਤਾਂ ਏਸੀ ਦੇ ਸੁਪਨੇ ਲਏ
ਉੱਥੇ ਆ
ਜਾਂਦੇ। ਲੈ
ਭਰਾਵਾ, ਗਰਮੀ
ਪਲੱਗ
ਆ ਆ ਤੇਰੀ ਮਾਂ ਦੇ ਬੱਚੇ,
ਅੱਗੇ ਗਰਮੀ ਚੜਾ ਦੀ ਨੇ ਗੱਲਾਂ ਗੱਲਾਂ ਕਰ ਕਰਕੇ, ਤੈਨੂੰ ਪਤਾ ਹੀ ਹੈ ਲੈ ਗਰਮੀ ਉਹ ਵੀ ਜਾ ਰਹੀ ਹੈ ਤੇ ਕਿਉਂ ਡਰਾ ਡਰਾ ਕੇ ਗਰਮੀ ਚੜਾਈ ਜਾਂਦਾ ਇਹ ਵੀ
ਚੱਲ ਬਾਹਰ ਬਹਿ ਜਾਂਦੇ ਫਿਰ।
ਕੰਮ ਹੀ ਆਪਣੇ ਇਹੋ ਜਿਹੇ ਕੀਤੇ ਵੇ ਆ, ਡਰ ਤਾਂ ਲੱਗਣਾ ਹੀ ਆ।
ਐ ਹੋਊਗਾ ਐ ਹੋਊਗਾ। ਹਾਂ
ਚੱਲ ਹੁਣ ਗਰਮੀ 'ਚ ਇੱਥੇ ਤਾਂ ਨਾ ਮਰੋ।
ਚੱਲ ਬਾਹਰ ਚੱਲਦੇ ਆ,
ਚਲੋ
ਹੋਰ ਆ ਜਾ ਯਾਰ, ਆ ਜਾ ਆ ਜਾ ਪੰਚਾ,
ਚੱਲ ਯਾਰ ਬਾਈ, ਚਲੋ ਹੋਰ ਬਾਈ ਯਾਰ, ਬਾਹਰ ਤਾਂ ਬਾਹਲੀ ਗਰਮੀ ਆ, ਪੁੱਛਣਾ ਤੂੰ। ਵਧੀਆ ਸ਼ਾਮੇ ਮੰਜੇ ਡਏ ਵੇ।
ਅੱਜ ਬੈਠੋ ਯਾਰ ਇੱਥੇ ਬੈਠਨੇ ਆ।
ਹੋਰ
ਬਹਿ ਜਾ ਯਾਰ, ਬਹਿ ਜਾ ਬਹਿ ਜਾ
ਹੋਰ ਫਿਰ
ਵਾਹ,
ਬਹਿ ਜਾ ਬਹਿ ਜਾ, ਡਿੱਗ ਨਾ ਪਈ।
ਸੁਣਾ ਯਾਰ। ਉਹ ਨਹੀਂ ਡਿੱਗਣਾ ਡੁੱਗਣਾ ਕਾਹਦੇ ਨਾਲ ਆ? ਓਏ ਹੋਏ ਹੋਏ,
ਆਪਣਾ ਸਾਰਾ ਪੰਜਾਬ ਫੈਨ ਆ, ਫੈਨ ਆਪਣੇ ਬਹੁਤ ਜ਼ਿਆਦੇ ਆ।
ਫੈਨ ਹਾਂ,
ਆ ਉਹਦੇ ਤੇ ਕਮਲ ਭਾਬੀ ਦੇ ਤਾਂ ਸਾਰੇ ਪੰਜ ਲੱਖ ਫੋਲੋਅਰ ਸੀ, ਆਪਣੇ ਛੇ ਸੱਤ ਲੱਖ ਹੋਏ ਆਪਣੇ ਹੋਏ ਪਏ ਐ।
ਹਾਂ,
ਤੇ ਉਹ ਤਾਂ ਤਿੰਨ ਬੰਦੇ ਸੰਸਕਾਰ ਤੇ ਨਹੀਂ ਆਏ
ਐ ਹਾਂ,
ਕਿੰਨੇ ਬੰਦੇ ਆਪਾਂ ਜਿੱਥੇ ਕਿਤੇ ਜਾਂਦੇ ਆ, ਕਿਸੇ ਟੂਰਨਾਮੈਂਟ ਤੇ ਜਾਂਦੇ ਆ, ਐ ਬੱਗ ਹੋ ਜਾਂਦਾ ਆਪਣੇ ਦਾਲੇ ਦੁਆਲੇ ਯਾਰ।
ਵੇਲਾ।
ਤੇ ਉਹ ਦੇਖ ਕਿੰਨੇ ਫੋਲੋਅਰ ਆ ਯਾਰ, ਪਰ ਉਹ ਫੋਲੋਅਰ ਹੁਣ ਕਿ ਇੱਥੇ ਆ ਕੇ ਆਪਣੇ ਨਾਲ ਕਿਉਂ ਨਹੀਂ ਖੜ ਰਹੇ?
ਇਹ ਫੋਲੋਅਰ ਬਾਈ ਬਾਈ ਦੂਜੀ ਗੱਲ ਦਾ ਇੱਕ ਹੋਰ ਵੀ ਪਤਾ ਲੱਗਿਆ, ਜਿਹਦੀ ਗੱਲ 'ਚ ਮੈਨੂੰ ਫਿਕਰ ਲੱਗਦਾ ਵੀ ਉਹਦੇ ਸ਼ਿਕਾਰ ਤੇ ਸਿਰਫ ਤਿੰਨ ਬੰਦੇ ਸੀਗੇ, ਸਿਰਫ ਉਹਦੀ ਮਾਂ, ਉਹਦੀ ਭੈਣ ਤੇ ਉਹਦਾ ਦੂਸਰਾ
ਹਾਂ, ਤੇ ਵੇਲਾ ਤੂੰ ਵੇਲਾ ਹੁਣ,
ਸੱਚੀ ਯਾਰ।
ਹਾਂ ਭਰਾ, ਹੋਰ ਕੋ ਕੋਈ ਨਹੀਂ ਸੀ। ਬਸ ਤਿੰਨ ਸੀ ਚਾਰ ਬੰਦੇ ਬਸ, ਦੂਜੇ ਮ- ਮੁਲਾਜ਼ਮ ਸੀ ਬਸ।
ਤੂੰ ਵੇਲਾ ਹੁਣ ਵੇਲਾ
ਅੱਛਾ,
ਹਾਂ, ਕੋਈ ਗਿਆ ਨਹੀਂ, ਕੋਈ ਕਿਸੇ ਨੇ ਬਾਤ ਨਹੀਂ ਪੁੱਛੀ ਬਾਈ।
ਹੈਂ। ਬਹਿ ਜਾ ਪੁੱਤ, ਉਰੇ ਆ ਜਾ, ਇੱਥੇ ਆ ਜਾ ਸ਼ਾਮ ਬਹਿ ਜਾ।
ਹਾਂ, ਇਹ ਤਾਂ ਗੱਲ ਸਹੀ ਹੈ ਵੀ ਕੁਛ ਨਾ ਕੁਛ ਆਪਾਂ ਨੂੰ ਕੋਈ ਆਪਣੇ ਸਮਾਜ ਨੂੰ ਸੇ- ਸੇ- ਸੇਧ ਦੇਣ ਵਾਲੀ ਕੋਈ ਚੀਜ਼,
ਕੋਈ ਨਹੀਂ ਆ ਜਵਾਕ ਵੀ, ਜਵਾਕ ਦਾ ਮੂੰਹ ਵੀ ਉੱਡਿਆ ਪਿਆ ਕੰਚੇ ਦੇ ਹੈਂ।
ਹਾਂ
ਸਮਾਜ ਨੂੰ ਸੇਧ ਦੇਣ ਵਾਲੀ ਇਹੋ ਜਿਹੀ ਚੀਜ਼ ਕਰੀਏ ਆਪਾਂ, ਕਰੀਏ ਕੋਈ ਕੋਸ਼ਿਸ਼
ਕਰੀਏ, ਠੀਕ ਹੈ,
ਹਾਂ,
ਹੈ। ਹਾਂ, ਨਹੀਂ ਤਾਂ ਭਰਾਵਾ ਤੈਨੂੰ ਪਤਾ ਰਗੜੇ ਜਾਵਾਂਗੇ ਖਾਮ ਖਾਈ।
ਸਹੀ ਗੱਲ ਹੈ।
ਹੋਰ
ਹਾਂ, ਮੈਨੂੰ ਤਾਂ ਆਪ ਰਾਤ ਨੂੰ ਸਿੰਘ ਨਜ਼ਰ ਆਉਣ ਲੱਗ ਜਾਂਦੇ ਸੁਪਨੇ 'ਚ, ਹੁਣ ਮੈਂ ਕੀ ਕਰਾਂ ਹੋਰ ਬਾਈ ਯਾਰ।
ਅੱਛਾ, ਇਹ ਤਾਂ
ਅੱਛਾ, ਫੇਰ ਤਾਂ ਬਾਈ ਆਪਣੇ
ਉਦੋਂ ਚਾਂਬਲੇ ਚਾਂਬਲੇ ਸੀ ਉਦੋਂ, ਕਿਤੇ ਕੁਛ ਬੋਲਤਾ, ਕਿਤੇ ਕੁਛ ਕਰਤਾ, ਕਿਤੇ ਕੁਛ ਕਰਤਾ।
ਹਾਂ ਅਸਲ ਬਾਈ ਪਤਾ ਕੀ ਆ, ਗਲਤੀ ਸਾਰੀ ਆਪਣੀ ਵੀ ਨਹੀਂ ਆ। ਜਿਹੜੇ ਲੋਕ ਥੱਲੇ ਆਪਾਂ ਨੂੰ ਬਾਈ ਤੂੰ ਸਿਰਾ ਲਾਤਾ, ਬਾਈ ਤੂੰ ਤਾਂ ਅੱਤ ਕਰਾਤੀ, ਇਹ ਲੋਕ ਵੀ ਓਨੇ ਹੀ ਜ਼ਿੰਮੇਵਾਰ ਆ ਬਾਈ,
ਹਾਂ ਪਸੰਦ ਕਰਦੇ
ਉਹ ਗਾਲਾਂ ਤਾਂ ਆਪਣੇ ਦੋ ਪਰਸੈਂਟ ਹੀ ਕੱਢਦੇ ਆ, ਅਠਾਨਵੇਂ ਪਰਸੈਂਟ ਤਾਂ ਆਪਣੇ ਹੱਕ 'ਚ ਬੋਲਦੇ ਆ।
ਹੱਕ 'ਚ ਬੋਲਦੇ ਆ।
ਇਹ ਹਾਂ
ਬੋਲਦੇ।
ਹੁਣ ਮੈਂ ਤਾਂ ਉਹਨਾਂ ਨੂੰ ਪੁੱਛਦਾ ਵੀ ਉਹ ਕਿੱਥੇ ਆ ਉਹ
ਯਾਰ ਸੁਣ ਲੈ ਗੱਲ, ਹੁਣ ਚੁੱਪ ਕਰਕੇ ਨਾ ਬੰਦੇ ਬਣ ਜਾਓ, ਠੀਕ ਹੈ?
ਹਾਂ ਹੂੰ
ਹੋਰ ਕੋਈ ਰਾਹ ਨਹੀਂ ਭਰਾਵੋ, ਸਿੱਧੀ ਗੱਲ।
ਯਾਰ ਤੁਸੀਂ ਮੈਨੂੰ ਰਾਏ ਦਿੱਤੀ ਸੀ, ਹੁਣ ਤੁਸੀਂ ਮੈਨੂੰ ਐਂ ਕਹੀ ਜਾਂਦੇ ਆ, ਤੁਸੀਂ ਮੈਨੂੰ ਡਰਾਈ ਜਾਂਦੇ ਆ।
ਤੇ ਬਾਪ ਰਾਏ ਦਿੱਤੀ ਹੁਣ,
ਬਾਈ। ਕੈਲੇ ਦੀ ਗੱਲ ਜਮਾਂ ਸਹੀ ਹੈ ਯਾਰ।
ਹਾਂ, ਰਾਤ ਨੂੰ ਰਾਤ ਨੂੰ ਮੈਂ ਪੰਜ ਵਾਰੀ ਪਿਸ਼ਾਬ ਕਰਨ ਉੱਠਦਾ ਮੈਂ।
ਠੀਕ ਹੈ ਨਾ?
ਅੱਛਾ, ਪੰਜ ਵਾਰੀ?
ਹਾਂ, ਹੋਰ ਮੈਂ ਹੁਣ ਡਰ ਕੇ ਭਰਾਵਾ ਕੀ ਕਰਾਂ ਮੈਂ, ਕਿਤੇ ਕੁਛ ਦੀਂਦਾ, ਕਿਤੇ ਕੁਛ ਦੀਂਦਾ, ਕਿਤੇ ਕਿਤੇ ਮੈਨੂੰ ਚਿਖਾਈ ਦੀਂਦੀ ਹੈ, ਕਿਤੇ ਮੈਨੂੰ ਹੋਰ ਕੁਛ ਦੀਂਦਾ। ਹਾਂ, ਕਿਤੇ ਭੂਤ ਨੇ ਡਰਾਉਂਦੇ ਆ ਮੈਨੂੰ ਆ ਕੇ, ਕਿਤੇ ਵੱਡੇ ਵੱਡੇ ਸਿੰਗਾਂ ਵਾਲੇ ਡਰਾ।
ਅੱਛਾ, ਸੱਚੀ?
ਹੁਣ ਮੈਨੂੰ ਭਰਾਵਾ ਹੁਣ ਮੈਂ ਚਾਰ ਪੰਜ ਦਿਨਾਂ ਦਾ ਐਂ ਹੋਈ ਜਾਂਦਾ, ਹੁਣ ਕੀ ਕਰਾਂ ਮੈਂ।
ਆ ਆ
ਬਸ ਲੋਕਾਂ ਤੋਂ ਮੰਗ ਲਓ ਮਾਫੀ, ਠੀਕ ਹੈ, ਵੀ ਅਸੀਂ ਕੋਈ ਇਹੋ ਜਿਹਾ ਗਲਤ ਫਲਤ ਸੀਨ ਨਹੀਂ ਕਰਾਂਗੇ, ਨਾ ਕੋਈ ਫਾਲੋ ਕਰਾਂਗੇ, ਨਾ ਅਸੀਂ ਕੋਈ ਵੀਡੀਓ ਪਾਵਾਂਗੇ।
ਹਜੇ ਤਾਂ ਆਪਣਾ ਆਹ ਆਂਢ ਗੁਆਂਢ ਹਜੇ ਇੰਨਾ ਹੱਕ 'ਚ ਆ, ਤੇ ਨਹੀਂ ਇਹੀ ਆਪਣੇ ਡਲੇ ਮਾਰਨ ਲੱਗ ਜਾਣ ਤਾਂ ਕੀ ਕਰਾਂਗੇ?
ਠੀਕ ਹੈ। ਚੰਗੇ ਹੈ। ਹਾਂ,
ਇਹ ਤਾਂ ਹੈ।
ਹਾਂ, ਜਾਵੜਾ ਪੁੱਤ, ਜੇ ਘਰੇ ਜਾਵੜਾ।
ਹੈਂ ਘਰੇ ਜਾ ਲਓ ਫਿਰ, ਅੰਦਰ ਜਾਓ।
ਹਾਂ
ਇਹ ਵੀ ਗੱਲ ਹੈ।
ਹਾਂ,
ਹੁਣ ਦੱਸ ਮੈਨੂੰ ਕੀ ਕੀ ਕਰੀਏ ਆਪਾਂ ਫਿਰ?
ਕਰਨਾ ਕੀ ਆ, ਬਸ ਵੀ ਆਪਾਂ ਤਾਂ ਬਾਈ ਕੈਲੇ ਦੇ ਕਹਿਣ ਵਾਂਗੂ ਆਪਾਂ ਤਾਂ ਬਾਈ ਗੁਰੂ ਵਾਲੇ ਬਣਨਾ ਬਸ। ਉਹ ਰ- ਉਹ ਗੁਰਬਾਣੀ ਪੜ੍ਹਿਆ ਕਰਾਂਗੇ, ਸਵੇਰ ਚਾਰ ਵਜੇ ਉੱਠ ਕੇ ਦਾੜਾ ਪ੍ਰਕਾਸ਼ ਕਰਾਂਗੇ ਤੇ ਪੰਜੇ ਕਕਾਰ ਧਾਰਨੀ ਕਰਾਂਗੇ, ਤੇ ਆਪਾਂ ਤਾਂ ਬਈ ਜਮਾਂ ਐ ਲਕੀਰ ਤੇ ਜਿਵੇਂ ਸਿੱਧਾ ਸਿੱਧਾ ਤੁਰਨਾ ਹੁੰਦਾ, ਜਮਾਂ ਲਕੀਰ ਖਿੱਚ ਕੇ ਸਿੱਧਾ ਸਿੱਧਾ ਹੀ ਤੁਰਨਾ ਬਸ।
ਜਮਾਂ ਵਧੀਆ ਰਹੋਗੇ ਜਮਾਂ।
ਉਹ ਪਹਿਲਾਂ ਖਾਲਸਿਆਂ ਦੀਆਂ ਤਾਂ ਖਾਲਸੇ ਤਾਂ ਆਪਣੇ ਕਹਿੰਦੇ ਕਹਿੰਦੇ ਆ, ਆਪਣੇ ਪੁਲਿਸ ਵਾਲੇ ਮੁਲਾਜ਼ਮ ਵੀ ਕਹਿਣ ਲੱਗ ਗਏ। ਅੱਜ ਜਸਵਿੰਦਰ ਦਾ ਫੋਨ ਆਇਆ ਸੀ ਮੈਨੂੰ ਉਹਦਾ
ਕਹਿਣਗੇ ਕਿ ਪਤਾ ਮੈਨੂੰ ਤਾਂ ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਕਿਤੇ
ਅੱਛਾ,
ਐਸਐਚਓ ਦਾ, ਮੈਨੂੰ ਕਹਿੰਦਾ ਤੁਸੀਂ ਬੰਦੇ ਬਣ ਜਾਓ, ਤੁਸੀਂ ਇਹ ਕੀ ਕਰੀ ਜਾਂਦੇ?
ਹੁਣ
ਕਹਿੰਦਾ ਸਾਨੂੰ ਵਕਤ ਪਾਉਂਗੇ। ਮੈਂ ਸਾਨੂੰ ਵਕਤ ਪਹਿਲਾਂ ਪਿਆ ਹੋਇਆ।
ਪੁਲਿਸ ਦਾ ਫੋਨ ਆਇਆ ਸੀ ਬਾਈ?
ਹਾਂ ਮੈਂ ਹਾਂ ਮੈਂ ਸਾਨੂੰ ਕਹਿੰਦਾ ਵੀ ਤੁਸੀਂ ਬੰਦੇ ਬਣ ਜਾਓ, ਕਹਿੰਦਾ ਬੰਦੇ ਬਣ ਜਾਓ।
ਓ ਹੋ ਹੋ ਹੋ।
ਤਾਂ ਐਂ ਲੱਗੀ ਜਾਂਦਾ ਕਿਤੇ ਹੁਣ ਪੁਲਿਸ ਫੜਨ ਆ ਜੇ।
ਹਾਂ
ਹਾਂ ਬਾਈ, ਪੁਲਿਸ ਦਾ ਤਾਂ ਕੰਮ ਹੀ ਭੈੜਾ ਹੁੰਦਾ ਯਾਰ।
ਹੈ
ਕਹਿੰਦਾ ਤੁਸੀਂ ਬੰਦੇ ਬਣ ਜਾਓ, ਸਾਨੂੰ ਵਕਤ, ਤੁਸੀਂ ਆਹ ਕੀ ਬੋਲੀ ਜਾਂਦੇ ਆ? ਮੈਂ ਕਿਹਾ ਕੀ ਕਰੀਏ ਬਾਈ, ਪਹਿਲਾਂ ਤੁਸੀਂ ਵੀ ਸਾਡੇ ਨਾਲ ਕਹਿੰਦੇ ਸੀ, ਅੱਧੇ ਜ਼ਿਆਦਾ ਫੋਟੋਆਂ ਖਿਚਾਉਂਦੇ ਇਹਨਾਂ ਦੇ ਮੁਲਾਜ਼ਮ ਆਪਣੇ
ਸੌਂਦੇ ਸੌਂਦੇ ਪੁਲਿਸ
ਪੁਲਿਸ ਤੋਂ ਤਾਂ ਬਾਈ ਮੈਨੂੰ ਡਰ ਹੀ ਬਹੁਤ ਲੱਗਦਾ ਯਾਰ।
ਨਾਲ ਖਿਚਾਉਂਦੇ ਸੀ ਆਪਣੇ ਨਾਲ।
ਖਿਚਾਉਂਦੇ ਸੀ ਬਈ।
ਹਾਂ, ਪਹਿਲਾਂ ਤਾਂ ਦੇਖ ਲਾ ਆਪਾਂ ਕਿਤੇ ਟੂਰਨਾਮੈਂਟ ਤੇ ਜਾ ਵੜਨਾ
ਹੂੰ ਐ ਐ ਲੱਤ ਜੀ ਦੁਖੀ ਜਾਂਦੀ, ਪਤਾ ਨਹੀਂ ਕੀ ਗੱਲ ਹੈ ਯਾਰ।
ਤੇ ਪੁਲਿਸ ਨੇ ਕਿੰਨਾ ਆਪਾਂ ਨੂੰ ਕਹਿਣਾ ਵੀ ਫੋਟੋ ਖਿਚਾ ਲਓ ਜੀ, ਫੋਟੋ ਖਿਚਾ ਲਓ। ਉੱਥੇ ਸੁਰੱਖਿਆ 'ਚ ਸੀਗੇ ਨਾ ਜਿਹੜੇ ਉੱਥੇ ਹੁੰਦੇ ਹੀ ਆ। ਆ ਬਾਈ ਤੇਰੇ ਕੈਲੇ ਤੇਰਾ ਤਾਂ ਖੜਾ ਹੀ ਨਹੀਂ ਸੀ ਛੱਡਦੇ ਉਹਦੇ।
ਮੇਰਾ ਖਹਿੜਾ ਕਿੱਥੇ ਛੱਡਦੇ ਸੀਗੇ, ਹੈ
ਆ ਦੋ ਇਹਦੇ ਨਾਲ ਖੜ ਗਏ ਸੀ, ਉਹ ਤਾਂ ਐਂ ਲੱਗਦਾ ਜਿਵੇਂ ਆਪਾਂ ਨੂੰ ਗਨਮੈਨ ਮਿਲੇ ਹੁੰਦੇ ਆ।
ਹਾਂ
ਮਿਲੇ ਹੁੰਦੇ ਆ।
ਤੇ ਹੁਣ ਵੇਖ ਲਓ
ਹਾਂ,
ਹੈਂ
ਕੀ ਕੀਤਾ ਜਾਵੇ ਬਈ ਹੁਣ,
ਮਾੜਾ ਟਾਈਮ ਆ ਗਿਆ ਬਾਈ,
ਪੁੱਛੋ ਨਾ ਬਾਈ।
ਧੜਕੂ ਹੀ ਪਈ ਜਾਂਦੇ ਆ ਯਾਰ ਕੱਲ ਦੇ।
ਵੇਲਾ ਤੂੰ ਕਿੱਡੇ ਕਿੱਡੇ ਹੋਰ ਐਕਟਰ ਜਿਹੜੇ ਤੇ ਸਾਰਿਆਂ ਨੂੰ ਧਮਕੀਆਂ,
ਮੁੰਡਾ ਕੀ ਕਹਿੰਦਾ? ਕਹਿੰਦਾ ਲਾਈਟ ਆ ਗਈ।
ਹਾਂ, ਇਹ ਬਸ ਮਜ਼ਾਕ ਕਰਦਾ।
ਕਲਾ ਕਲਾਕਾਰਾਂ ਨੂੰ ਵੀ ਸਮਝੌਤੀਆਂ
ਅੱਛਾ ਅੱਛਾ,
ਹਾਂ, ਹੁਣ ਤਾਂ ਜਵਾਕ ਵੀ ਮਜ਼ਾਕ ਕਰਦੇ ਆ ਬਾਈ।
ਦੇ ਦੀਆਂ ਅਗਲਿਆਂ ਨੇ,
ਇਹਦਾ ਭਰਾਵਾ ਸਹੀ ਗੱਲ ਆ।
ਠੀਕ ਹੈ ਨਾ।
ਹਾਂ,
ਨਾਲੇ
ਕਲਾਕਾਰਾਂ ਨੂੰ ਵੀ ਧਮਕੀਆਂ ਦਿੱਤੀਆਂ ਜਿਹੜੇ ਚੰਗੇ ਮਾੜੇ ਚੰਗੇ ਮਾੜੇ ਗਾਣੇ ਗਾਉਂਦੇ ਆ, ਉਹ ਉਹਨਾਂ ਦਾ ਵੀ ਰੇਲ ਬਣਾਉਣਗੇ, ਵੇਖ ਲਈ ਤੂੰ।
ਕਲਾਕਾਰਾਂ ਨੂੰ। ਹਾਂ, ਆ ਬਾਈ ਪਤਾ ਕੀ ਆ, ਆਪਾਂ ਤਾਂ ਹਜੇ ਘੱਟ ਕਰਦੇ ਆ। ਆ ਜਿਹੜੀਆਂ ਆਰਕੈਸਟਰਾ ਵਿਆਹਾਂ 'ਚ ਆ, ਉਹ ਵੀ ਗਲਤੀ ਆ।
ਹਾਂ, ਗਲਤ ਹੈ,
ਜਿਹੜੇ ਵਿਆਹਾਂ 'ਚ ਆਰਕੈਸਟਰਾ ਵਾਲੇ ਆ ਖਾੜੇ ਵਾਂਗੂ।
ਚਲੋ ਉਹਦਾ ਉਹਨਾਂ ਦਾ ਬਿਜ਼ਨਸ ਹੈ ਯਾਰ, ਉਹ ਤਾਂ ਕਰਾਉਂਦੇ ਯਾਰ, ਮਨੋਰੰਜਨ ਕਰਦੀਆਂ, ਉਹਦਾ ਲੋੜ ਆ, ਪਰ ਆਪਾਂ ਥੋੜਾ ਜਿਹਾ ਉਲਟ ਚੱਲ ਪਏ ਥੋੜੇ ਜਿਹੇ
ਹਾਂ,
ਬਾਹਲਾ ਉਲਟ ਚੱਲ ਪਏ ਸੀ।
ਆਪਾਂ।
ਨਹੀਂ ਉਹਨਾਂ ਦੀ ਵੀ ਗਲਤੀ ਆ ਬਾਈ, ਉਹਨਾਂ ਨੂੰ ਵੀ ਹਟ ਜਾਣਾ ਚਾਹੀਦਾ ਵਿਆਹਾਂ 'ਚ ਨੱਚਣੋਂ।
ਇਹ ਹਾਂ
ਹਟ ਜਾਣ ਵਧੀਆ ਰਹਿਣਗੇ, ਠੀਕ ਹੈ ਨਾ।
ਹਾਂ,
ਤੇ ਨਹੀਂ ਭਰਾਵਾ, ਜਿਵੇਂ ਆਹ ਕਿਹੜੀ ਕੁੜੀ ਜੀ ਸੀ, ਕੀ ਸੀ ਇਹਦਾ ਨਾਂ ਦਾ ਮੈਂ ਤਾਂ ਊਂ ਹੀ ਭੁੱਲ ਜਾਂਦਾ।
ਨਾ ਤਾਂ ਬਾਈ ਮਾੜੇ ਬੰਦੇ ਦਾ ਲੈਣਾ ਹੀ ਨਹੀਂ
ਕਮਲ ਕੌਰ,
ਕਮਲ ਕੌਰ ਬਾਈ
ਚਾਹੀਦਾ।
ਕਮਲ ਕੌਰ ਚੜਾਤੀ ਗੱਡੀ ਅਗਲਿਆਂ ਨੇ।
ਜੀ, ਜਿਹੜੀ ਗੱਡੀ ਚੜਾਤੀ ਵੇਲਾ, ਠੀਕ ਹੈ ਨਾ।
ਇਹ ਹਾਂ ਤੇ ਮੈਨੂੰ ਵਾਰੀ ਦੂਜੇ ਦੀ, ਹਾਂ ਸਾਰਿਆਂ ਨੂੰ ਕਹਿ ਕਹਿਣਾ ਚਾਹੀਦਾ ਆਪਾਂ ਨੂੰ।
ਤੇ ਤੁਸੀਂ ਵੀ ਬੰਦੇ ਬਣ ਜਾਓ, ਮੈਂ ਤਾਂ ਕਹਿੰਦਾ ਆਪਾਂ
ਹਾਂ ਮੈਂ ਤਾਂ ਦੂਜੇ ਨੂੰ ਨਾਲ ਦਿਆਂ ਨੂੰ ਵੀ ਕਹਿਤਾ ਬਾਈ ਵੀ
ਹਾਂ ਵਧੀਆ ਰਹੋਗੇ।
ਦੇਖ ਬਾਈ, ਆਪਣੀ ਕਿੰਨੀ ਚੜ੍ਹਾਈ ਸੀ ਯਾਰ।
ਠੀਕ ਹੈ।
ਚੜ੍ਹਾਈ ਤਾਂ ਹੁਣ ਵੀ ਹੈਗੀ ਆ ਬਾਈ, ਚੜ੍ਹਾਈ ਤਾਂ ਹੁਣ ਵੀ ਰਹੂਗੀ, ਪਰ ਹੁਣ ਆਪਾਂ ਸਮਾਜ ਨੂੰ ਦੇਣ ਸੇਧ ਦੇਣ ਵਾਲੀਆਂ ਗੱਲਾਂ ਕਰਿਆ ਕਰਕੇ ਕੋਈ ਕਰਕੇ
ਚੜ੍ਹਾਈ ਹੁਣ ਗੱਲਾਂ ਕਰੀਏ, ਠੀਕ ਹੈ।
ਹਾਂ,
ਐ ਨਹੀਂ ਕੋਈ ਉਹਦੇ ਨਾਲ ਅਗਲੇ ਦੇ ਆਪਾਂ ਐ ਕਰਕੇ ਵੀ ਜਿਵੇਂ ਕਿ ਚੱਲੀ ਜਾਂਦਾ ਉਹ ਚੱਲੀ ਜਾਂਦੇ ਆ।
ਤੇ ਮੈਂ
ਸਰ ਸਭ ਕੁਝ ਪੈਸਾ ਨਹੀਂ ਹੁੰਦਾ ਬਾਈ।
ਜਿੱਲਿਆ ਮੈਨੂੰ ਤਾਂ ਐਂ ਲੱਗਦਾ।
ਪੈਸਾ ਤਾਂ ਆਪਾਂ ਆਪਣੇ ਖਾਤਿਆਂ 'ਚ ਬਹੁਤ ਆ ਗਿਆ ਬਾਈ, ਪਰ ਹੁਣ ਆਪਾਂ ਨੂੰ ਨਾ ਸਿਆਣੇ ਬਣਨਾ ਚਾਹੀਦਾ।
ਹਾਂ ਹੂੰ ਕਿ ਜਿੰਨੇ ਕੁ ਲੋਕ ਕਮਲੇ ਉਹਨੇ ਕੁ ਲੋਕ ਸਿਆਣੇ ਵੀ ਹੈਗੇ ਨਾ, ਠੀਕ ਹੈ ਨਾ।
ਹਾਂ, ਆ ਨੈਟ ਤੇ ਮੈਂ ਕਹਿੰਦਾ ਵੀ ਹੁਣ ਤੱਕ ਜਿੰਨਾ ਆਪਾਂ ਲਾਲਚ ਬੁਰੀ ਬਲਾ, ਲਾਲਚ ਛੱਡ ਦਿਓ, ਜਿੰਨਾ ਕਮਾ ਲਿਆ ਤੂੰ ਆਪਾਂ ਕਮਾ ਲਿਆ, ਹੁਣ ਇਹ ਕੰਮ ਬੰਦ ਕਰ ਦਿਓ ਨੈਟ ਤੇ ਬਸ।
ਹਾਂ, ਛੱਡ ਦੋ ਲਾਲਚ ਬਈ, ਵਧੀਆ ਹੈ ਬਸ।
ਕਿ ਉਹ ਚੰਗੀਆਂ ਚੰਗੀ ਚੰਗੀ ਸੋਚ ਵਾਲੇ ਬੰਦੇ ਵੀ ਹੈਗੇ ਆ ਤੇ ਮਾੜੀ ਸੋਚ ਵਾਲੇ ਵੀ ਹੈਗੇ ਆ।
ਹੈਗੇ ਹਾਂ
ਇੱਕ ਤਾਂ ਮੀਂਹ ਪੈ ਜੇ ਕਹਿੰਦੇ ਚਿੱਕੜ ਹੋ ਗਿਆ, ਇੱਕ ਕਹਿੰਦਾ ਦੂਜਾ ਮੌਸਮ ਸੁਹਾਨਾ ਹੋ ਗਿਆ।
ਹਾਂ, ਸੁਹਾਨਾ ਹੋ ਗਿਆ,
ਸੋਚ ਤਾਂ ਅੱਡ ਅੱਡੀ ਹੈ, ਬੰਦਾ ਤਾਂ ਅੱਡੀ ਹੈ।
ਆਡੀ ਹੈ, ਠੀਕ
ਇਹ ਹਾਂ
ਨਾ ਪੁੱਤ, ਮੈਨੂੰ ਤਾਂ ਡਰ ਲੱਗਦਾ ਕਿਤੇ ਕੋਈ ਗੋਲੀ ਮਾਰਨ ਵਾਲਾ ਹੀ
ਹੈ।
ਓਏ ਹੋਏ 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 ਨਾ ਭਰਾਵਾ, ਸਾਨੂੰ ਤਾਂ ਇਹ ਇਹ ਖੜਾਉਣਾ ਤੇ ਡਰ ਲੱਗੀ ਜਾਂਦਾ ਹੈ।
ਨਾ ਜੇ, ਸਾਨੂੰ ਤਾਂ ਡਰ ਲੱਗੀ ਜਾਂਦਾ ਇਹ ਤੋਂ।
ਹਾਂ ਇਹਦੇ ਪਰੇ ਰੱਖ, ਚੱਕ ਚੱਕੀ ਬਣਾ ਜਾ ਭਰਾਵਾ, ਰਾਤ ਦਾ
ਉਹ ਕੋਈ ਨਹੀਂ, ਚੱਕਰ ਜਵਾਕਾਂ ਨੇ ਖੇਡ ਲੈਣ ਦੇ ਲਾਠੇ ਪਾਪਾ ਅਸਗਲਾ ਪੁੱਤ, ਕੋਈ ਨਹੀਂ ਹੈਂ।
ਆ ਆਹੀ ਇਹੀ ਦਿੰਦੀ ਆ ਭਰਾਵਾ। ਹਾਂ ਹੋਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਯਾਰ।
ਹਾਂ, ਬਹੁਤ ਜ਼ਿਆਦਾ ਗਰਮੀ ਯਾਰ, ਗਰਮੀ
ਐ ਹਾਂ
ਗਰਮੀ ਨੇ ਤਾਂ ਜਮਾਂ ਆਤੀ ਮੁਕਾਤੀ ਯਾਰ। ਮੈਂ ਲਾਈਟ ਪੁੱਛ ਲਓ ਵੀ ਆਊਗੀ ਨਹੀਂ ਲਾਈਟ ਕਿ ਨਹੀਂ
ਦੇਖ ਲੈ ਲੈ ਸੂਰਜ ਵੀ ਜਮਾਂ ਐ ਪੂਰਾ ਬਣਿਆ ਖੜਾ, ਉੱਤੇ ਸਿਰ ਤੇ ਖੜਾ ਯਾਰ।
ਖੜਾ ਹੈ।
ਇਹ ਤਾਂ ਜਿਵੇਂ ਉਹ ਸਿੰਘਾਂ ਦੀ ਛਾਇਆ ਵਾਂਗੂ ਸੂਰਜ ਜਮਾਂ ਉੱਤੇ ਆਇਆ ਖੜਾ। ਹੁਣ ਸਿੰਘਾਂ ਨੇ ਜਿੱਦਾਂ ਦਾ ਕਿਹਾ ਵਾ ਵੀ ਸੁਧਰ ਜੋ, ਮੈਨੂੰ ਤਾਂ ਲੱਗਦਾ ਸਾਰਾ ਪੰਜਾਬ ਹੀ ਸੁਧਰ ਗਿਆ ਬਈ ਉਦੋਂ ਦਾ।
ਸੁਧਰ ਜੂ, ਚੰਗੇ ਰਹਿਣਗੇ, ਠੀਕ ਹੈ ਨਾ,
ਹਾਂ, ਮੈਂ ਤਾਂ ਮੋਬਾਈਲ ਤੇ ਵੇਖਿਆ ਮਾਫੀਆਂ ਹੀ ਮੰਗੀ ਜਾਂਦੇ ਆ ਬਾਈ ਸਾਰੇ।
ਚੰਗੇ ਰਹਿਣਗੇ ਵੀ ਚੰਗੇ ਰਹਿਣਗੇ। ਕਿਉਂ ਜੀ?
ਹਾਂ ਉਹ ਦੋ ਦੋ ਦੂਜੀਆਂ ਦੋ ਕੁੜੀਆਂ ਵੀ ਜਿਹੜੇ ਆਪਣੇ ਨਾਲ ਪਹਿਲਾਂ ਆਉਂਦੀਆਂ ਸੀਗੀਆਂ,
ਹਾਂ
ਹਾਂ
ਸੁੱਖੀ ਸਾਖੀ ਵਰਗੀਆਂ,
ਹਾਂ,
ਹਾਂ, ਮੰਗ ਗਈਆਂ ਉਹ, ਵਧੀਆ ਰਹਿ ਗਈਆਂ ਬਾਈ,
ਉਹ ਵੀ ਮਾਫੀਆਂ ਮੰਗੀ ਜਾਂਦੀਆਂ। ਐ ਮਾਫੀ ਮੰਗੀਆਂ।
ਵਧੀਆ ਰਹਿ ਗਈਆਂ, ਵਧੀਆ ਰਹਿ
ਵਧੀਆ
ਐ ਹਾਂ
ਗਈਆਂ, ਠੀਕ ਹੈ ਨਾ।
ਰਹਿ ਗਈਆਂ ਉਹ।
ਵੀ ਆਪਾਂ ਤਾਂ ਆਪ ਕਹਿੰਦੇ ਆ ਬਾਈ ਵੀ ਜਿਹੜਾ ਕੁਝ ਹੋ ਗਿਆ ਹੋ ਗਿਆ ਬਾਈ, ਹੁਣ ਹੁਣ ਕਿਵੇਂ ਕਰੀਏ ਆਪਾਂ, ਕੀ ਕਰਨਾ ਪਊ ਆਪਾਂ ਨੂੰ।
ਹਾਂ
ਤੇ ਸਿੰਘ ਮਾਫ ਵੀ ਕਰ ਦਿੰਦੇ ਆ।
ਅੱਛਾ
ਹਾਂ, ਦਇਆਵਾਨ ਹੁੰਦੇ ਇਹ,
ਹਾਂ, ਜਿਹੜਾ ਮਾਫੀ ਮੰਗਦਾ ਸਿੰਘ ਮਾਫ ਵੀ ਕਰ ਦਿੰਦੇ ਆ ਬਾਈ।
ਕਰ ਦਿੰਦੇ ਆ, ਠੀਕ ਹੈ।
ਹਾਂ
ਹਾਂ, ਉਹਨਾਂ ਨੇ ਜਿਹੜੀ ਆ ਲਹਿਰ ਚਲਾਈ ਆ, ਇਹ ਚੰਗੇ ਵਾਸਤੇ ਚਲਾਈ ਆ।
ਇਹ ਚਲਾਈ ਹੈ, ਠੀਕ ਹੈ ਨਾ।
ਹਾਂ,
ਹੋਰ ਫਿਰ
ਆ ਤੇਰੀਆਂ ਐਨਕਾਂ ਦੇ ਵਿੱਚ ਤਾਂ ਮੈਨੂੰ ਬਈ ਆਪਦੇ ਮੂੰਹ ਹੀ ਕਾਲਾ ਕਾਲਾ ਲੱਗੀ ਜਾਂਦਾ, ਕਿਤੇ ਸੱਚੀ ਤਾਂ ਨਹੀਂ ਰੰਗ ਉੱਡ ਗਿਆ ਬਾਈ?
ਨਹੀਂ ਨਹੀਂ, ਰੰਗ ਤਾਂ ਸਹੀ ਹੈ ਤੇ ਪਰ ਉਹ ਫਰਕ ਪੈ ਗਿਆ ਥੋੜਾ ਜਿਹਾ।
ਪਰ ਉਡਾ ਦੇਣਗੇ ਬਗਾਨੇ ਪੁੱਤ ਜੇ ਇਹੀ ਕੁਛ ਰਿਹਾ ਤਾਂ,
ਕੱਲ ਦਾ ਬਾਈ ਘਟ ਗਿਆ ਸਰੀਰ ਯਾਰ।
ਠੀਕ ਹੈ ਨਾ ਬਾਈ।
ਹਾਂ,
ਹੁਣ ਵਿਚਾਰ ਤਾਂ ਕਰਨੀ ਪਊਗੀ, ਕਿਤੇ ਕਿਹੋ ਜਿਹਾ ਮਨ ਤੇ ਵਿਚਾਰ ਆਉਂਦਾ, ਕਿਤੇ ਕਿਹੋ ਜਿਹਾ ਆਉਂਦਾ, ਕਿਤੇ ਕਿਹੋ ਜਿਹਾ ਆਉਂਦਾ, ਵੀ ਕੀ ਕਰੀਏ ਹੁਣ।
ਚੱਲ ਕੋਈ ਨਹੀਂ, ਕੋਈ ਹੋਰ ਹੋਰ ਕੰਮ ਚਲਾ ਲਾਂਗੇ ਕੋਈ, ਫਿਰ ਕੋਈ ਗੱਲ ਨਹੀਂ ਹੈ।
ਹੈਂ ਹਾਂ ਆਪਾਂ ਉਹ ਲੋਕ ਕਹਿੰਦੇ ਤੁਸੀਂ ਕਿਹੜਾ ਮੰਦ ਮੰਦਬੁੱਧੀ ਆ ਵੀ ਇਹੋ ਜਿਹਾ ਕੁਛ ਬੋਲਦੇ ਆ, ਹੈਂ ਬੁੱਧੀ ਵਾਲੇ ਵਧੀਆ ਤੁਸੀਂ ਬੰਦੇ ਆ ਤੁਸੀਂ, ਇਹਦੇ
ਹਾਂ, ਬੰਦੇ
ਬਾਈ ਆਪਾਂ ਤੈਨੂੰ ਤਾਂ ਪਤਾ ਨਾ ਕਿੰਨੀ ਜ਼ਿੰਦਗੀ 'ਚ ਮਿਹਨਤ ਕੀਤੀ ਆ।
ਅਗਲੇ ਦੇ ਤੁਸੀਂ। ਹਾਂ
ਟਿੱਬੇ ਸੀ ਸਾਡਾ ਵਾਹਣ ਸਾਰਾ ਟਿੱਬਿਆਂ ਦਾ ਸੀ। ਅਸੀਂ ਦੋਨਾਂ ਭਰਾਵਾਂ ਨੇ ਇੰਨੀ ਮਿਹਨਤ ਕੀਤੀ ਤੇ ਹੁਣ ਜਦੋਂ ਦਾ ਆਪਾਂ ਆਹ ਕੰਮ ਚਲਾਇਆ ਸੀ ਤੇ ਮੈਂ ਕਹਿੰਦਾ ਪਤਾ ਖੇਤ ਨਹੀਂ ਜਾ ਕੇ ਦੇਖਿਆ ਯਾਰ।
ਸਹੀ ਗੱਲ ਹੈ।
ਹਾਂ,
ਸਭ ਵੇਖਿਆ ਜੰਟਾ, ਲਾਈਟ ਲੂਟ ਆ ਗਈ ਕਿ ਨਹੀਂ ਹੋਈ?
ਲੈਟ ਯਾਰ ਜਵਾਕ ਵੀ ਹੈ ਨਹੀਂ, ਕਿਹਨੂੰ ਭੇਜਾਂ ਹੁਣ?
ਚੱਲ।
ਆਪ ਹੀ ਦੇਖ ਕੇ ਆਵਾਂ।
ਦੇਖ ਕੇ ਆਏ ਯਾਰ, ਹੋਰ ਯਾਰ ਅਸੀਂ ਤਾਂ ਬੌਂਦਲ ਗਏ ਭਰਾਵਾ, ਕੀ ਕੀਤਾ ਜਾਵੇ। ਹਾਂ, ਬਾਹਲੀ ਮੋਕ ਮਾਰੀ ਜਾਂਦਾ ਇਹ ਤਾਂ।
ਬਸ ਅੱਜ ਫੜ ਹੀ ਲੈਣੇ ਆ, ਕੋਈ ਗੱਲ ਨਹੀਂ ਇਹਨਾਂ ਦਾ।
ਬਹੁਤ ਗੰਦ ਪਾਇਆ ਜੀ।
ਉਹ ਮੈਨੂੰ ਪਤਾ ਜਵਾਕਾਂ ਨੂੰ ਖਰਾਬ ਕਰਦੇ ਆ ਇਹ ਯਾਰ ਹਰ ਵਕਤ ਹੈ। ਬਸ ਫੜ ਹੀ ਲੈਣੇ ਅੱਜ, ਚੱਕ ਲੈਣੇ ਆ ਇਹ।
ਆਹ ਬਾਹਰ ਕਾਹਦਾ ਖੜਕੀ ਜਾਂਦਾ? ਉਹ ਪਾਲਿਆ।
ਹਾਂ ਬਾਈ।
ਉਹ ਬਾਹਰ ਕੌਣ ਖੜਕਾਈ ਜਾਂਦਾ, ਦੇਖ ਕਾਂ।
ਵੇਣਾ ਯਾਰ, ਵੇਣਾ।
ਵੇਖ।
ਬਾਹਰ ਖੜਕੀ ਜਾਂਦਾ ਸੀ।
ਆ ਜਾ ਦਵਾ ਦਾ ਮਾੜਾ ਜਿਹਾ।
ਉਹ ਪੁਲਿਸ ਆ ਗਈ, ਪੁਲਿਸ ਆ ਗਈ।
ਕੀ ਗੱਲ ਹੈ?
ਆਨ ਕਹੀਆਂ ਲਾ।
ਗੱਲ ਸਾਡੇ ਸਾਡੇ ਫੈਨ ਪਤਾ
ਚਾਰ ਲੱਖ ਫਾਲੋਅਰ ਸੀ, ਤਿੰਨ ਜਣੇ ਸ਼ਿਕਾਰ ਤੇ ਗਏ ਆ।
ਹੱਥ ਨਾ ਲਾ ਮੈਨੂੰ ਹੁਣ, ਮੈਂ ਖੜ ਜਾ।
ਫੜ
ਫੜ
ਫੜ ਓਏ, ਫੜ ਫੜ ਤੇ।
ਇਹਨੂੰ ਫੜ।
ਚੱਲ।
ਚੱਲ ਤੂੰ ਤੈਨੂੰ ਕਰਾਂ।
ਖਬਰਦਾਰ ਹਿੱਲਿਆ ਕੋਈ।
ਇੱਲੇ ਦਾ।
ਚਾਰ ਲੱਖ ਫਾਲੋਅਰ ਆ ਤੁਹਾਡੇ, ਪੰਜ ਲੱਖ।
ਇਹ ਧੱਕਾ ਤੁਹਾਡਾ ਠੰਡ ਦਾ ਤੁਹਾਡਾ ਧੱਕਾ ਹੈ।
ਉਹ ਤੂੰ ਸ਼ੁਕਰ ਕਰ, ਸ਼ੁਕਰ ਕਰ ਸਾਨੂੰ ਪੁਲਿਸ ਲੈਣ ਆ ਗਈ, ਨਹੀਂ ਤੈਨੂੰ ਉਹੀ ਬਾਹਰ ਇੱਥੇ ਕਿਸੇ ਪਾਰਕਿੰਗ 'ਚ ਪਏ ਹੋਣੇ ਸੀ ਤੁਸੀਂ, ਮੈਂ ਤੁਹਾਨੂੰ ਦੱਸਾਂ।
ਇਹ ਹਾਂ
ਜੀ ਹੁਣ ਕਰਦੇ।
ਕੀ ਨਹੀਂ ਕਰਦੇ?
ਅਸੀਂ ਨਹੀਂ ਕੁਛ ਕਰਦੇ ਜੀ, ਨਹੀਂ ਨਹੀਂ।
ਨਹੀਂ ਨਹੀਂ, ਕਰ ਲਓ ਤੁਸੀਂ ਹਜੇ।
ਵੇਖੋ ਤੁਸੀਂ।
ਤੁਸੀਂ ਸ਼ਰਮ ਲਾ ਛੱਡਿਆ, ਤੁਸੀਂ ਛੋਟੇ ਛੋਟੇ ਜਵਾਕਾਂ ਨੂੰ ਖਰਾਬ ਕਰਤਾ, ਤੁਸੀਂ ਕੁੜੀਆਂ ਬੁੜੀਆਂ ਨੂੰ ਖਰਾਬ। ਸੋ- ਤੁਹਾਡੇ ਰਿਸ਼ਤੇਦਾਰ ਨੇ
ਅਸੀਂ ਤਾਂ ਉਸੇ ਵਿਚਾਰ ਕਰੀ ਜਾਂਦੇ ਸੀ ਅੱਜ ਵੀ ਚੰਗੀ ਅੱਜ ਤੁਸੀਂ ਆਹ ਪੰਗਾ ਪਾ ਲਿਆ ਸਾਡੇ ਨਾਲ।
ਹੈ?
ਹਾਂ।
ਤੁਹਾਡੇ ਰਿਸ਼ਤੇਦਾਰ ਵੀ ਵੀਡੀਓ ਬੰਦੇ ਤੁਸੀਂ ਜਲੂਸ ਕੱਢਿਆ ਤੁਸੀਂ।
ਵੇਂਦੇ ਤਾਂ ਮੋਟਰ ਤੇ ਚਲਾਉਣੇ, ਉਹ ਵੇਖਣ ਵਾਲੇ ਆ, ਇਹ ਤਾਂ ਲੱਚਰ ਗੀਤ ਵੀ ਚੱਲਦੇ ਆ।
ਮੈਂ ਗਿੱਟੇ ਭੰਨ ਦੂੰਗਾ ਤੁਹਾਡੇ ਮੈਂ।
ਨਹੀਂ, ਮੈਂ ਮੈਂ ਨਹੀਂ ਕਰਦਾ ਜੀ।
ਚੱਲ ਥਾਣੇ 'ਚ ਇਹਨਾਂ ਦੀ ਜਾ ਕੇ ਦੌੜ ਫੜੀ ਲਾਉਣੇ ਇਹਨਾਂ ਨੂੰ, ਲੈ ਕੇ ਚੱਲੋ ਇਹਨਾਂ ਨੂੰ।
ਚਲੋ, ਖੜੇ
ਚੱਲ ਖੜੇ ਹੋ ਮੂਹਰੇ ਲੱਗੋ, ਮੂਹਰੇ ਲੱਗੋ, ਮੂਹਰੇ ਲੱਗੋ, ਗੱਡੀ 'ਚ ਬੈਠੋ।
ਮੈਂ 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 ਨਹੀਂ।
ਚੱਲ ਚੱਲ, ਤੂੰ ਤੂੰ ਹੀ ਤੂੰ ਲੰਗੜਿਆ ਜਿਹਾ, ਤੂੰ ਵੀ ਬਹੁਤ ਖਰਾਬ ਕਰਦਾ ਤੂੰ।
ਕਰ ਦਿਓ ਜੀ, ਇਹ ਤੋਂ ਬਾਅਦ ਨਹੀਂ ਕਰਦੇ।
ਅੱਛਾ, ਹੱਥ ਦੇ ਯਾਰ।
ਤੁਰਿਆ ਜਾਂਦਾ ਨਹੀਂ ਸੋਥੋਂ, ਬੁੜਿਆਂ ਦੀਆਂ ਰੀਸਾਂ ਕਰਦੇ ਆ ਤੁਸੀਂ। ਚੰਗਾ ਤੁਸੀਂ ਜਲੂਸ ਕੱਢਿਆ ਤੁਸੀਂ, ਹੈ ਬਣਾ ਕੇ ਛੱਡਿਆ ਤੁਸੀਂ।
ਤੈਨੂੰ ਆਖਿਆ ਸੀ, ਮੈਂ ਪਹਿਲਾਂ ਸਮਝਾਉਂਦਾ ਹੁੰਦਾ ਸੀਗਾ ਵੀ ਇਹ ਪੰਗਾ ਪਾਏਗਾ ਤੂੰ।
ਤੂੰ ਹੀ ਮੈਨੂੰ ਵਿਗਾੜਿਆ।
ਹਾਂ ਫੇਰ।
ਚੱਲ ਚੱਲ, ਹੁਣ ਤੁਹਾਡਾ ਪੰਗਾ ਤੇਰੇ ਕਰਦੇ ਆ ਮੈਂ ਤੁਹਾਡਾ।
ਉੱਥੇ ਜਾ ਕੇ
ਆ ਲੈ ਦੱਸ।
ਥਾਣੇ 'ਚ ਲਿਜਾ ਕੇ ਜਾਂ ਹੁਣ ਤੁਹਾਡੇ ਘੋਟਾ ਮਾਰੇ ਨਾ, ਤੁਹਾਨੂੰ ਪਤਾ ਲੱਗੂਗਾ ਫਿਰ ਜਦੋਂ ਮੂੰਹ ਤੇ ਪਾ ਕੇ ਤੁਹਾਡੇ ਛਿੱਤਰ ਮਾਰੇ ਤੁਹਾਡੇ।
ਸਾਡੇ ਫਲਵਰ ਆਪਾਂ ਕਹਿੰਦੇ ਸਾਰੇ ਨੂੰ ਪਾਵੇ ਸਟੋਰੀ।
ਚੱਲ ਚੱਲ, ਗੱਡੀ ਗੱਡੀ 'ਚ ਬੈਠੋ, ਉਹ ਗੱਡੀ 'ਚ ਬੈਠੋ, ਗੱਡੀ 'ਚ ਬੈਠੋ।
ਗੱਡੀ ਗੱਡੀ 'ਚ ਬੈਠੋ, ਬੈਠੋ।
ਚੱਲ ਚੱਲ
ਚੱਲ।
ਬਦਮਾਸ਼ੀਆਂ ਕਰਦੇ ਆ ਤੁਸੀਂ। ਤੁਸੀਂ ਗੰਦ ਪਾਇਆ ਜਿੰਨਾ YouTube ਤੇ, ਕਿਉਂ ਨਿਬੇੜ ਲੈਂਦੇ ਆ? ਅਸੀਂ ਨਿਬੇੜਨ ਵਾਸਤੇ ਨਹੀਂ ਆਏ ਸੀ। ਤੁਸੀਂ ਸ਼ੁਕਰ ਕਰੋ ਅਸੀਂ
ਉਹੀ ਗੱਲ ਕਰਤਾ ਜਿਹੜਾ ਕੁਛ ਮੈਂ ਡਰਦਾ ਸੀਗਾ।
ਤੁਸੀਂ ਪਾਰਕਿੰਗ 'ਚ ਪਾਇਆ ਹੋਣੀ ਸੀ, ਕੁੜੀ ਨੇ ਕਿੰਨਾ ਗੰਦ ਪਾਇਆ ਸੀ ਉਹਨੇ।
ਇਹ ਗੱਲ ਦਾ ਡਰ ਸੀਗਾ।
ਬੈਠੋ, ਚਲੋ ਬੈਠੋ ਗੱਡੀ 'ਚ।
ਲੱਖ ਵਾਲੇ ਤਾਂ ਤਿੰਨ ਜਣੇ ਸੰਸਕਾਰ ਤੇ
ਪਿਛਲੇ ਪਾਸੇ ਬੈਠੋ।
ਹੁਣ ਲੱਖ ਇਹ ਭਾਲਦਾ ਹੋਊਗਾ ਆਪਣੇ ਤੋਂ।
ਅੰਦਰ ਬੈਠੋ ਵਿੱਚ, ਗੱਡੀ 'ਚ ਬੈਠੋ।
ਚਲੋ ਬੈਠੋ।
ਪੈਸੇ ਗਏ।
ਬਾਹਰ, ਬਾਹਰ।
ਪੰਜ ਲੱਖ।
ਬਾਹਰ ਬਾਹਰ।
ਕੀ ਬੈਠ ਬੈਠ।
ਕੱਢਿਆ ਤੁਸੀਂ।
ਚਲੋ
ਇੱਧਰ ਆ ਮਗਰਾ।
ਮਗਰ ਚੱਲ ਮਗਰ।
ਮਗਰਾ ਹੁਣ ਬੌਸ ਬਣਦੇ ਆ ਵੱਡੇ।
ਆਖਿਆ ਸੀ ਮੈਂ ਨਹੀਂ ਕਰਨਾ, ਇਹਨੇ ਚੰਦ ਉਹੀ ਚੜਾਤਾ ਜਿਹੜਾ ਨਹੀਂ ਚੜਾਉਣਾ ਸੀ ਪਾਸੇ ਨੇ।
ਛੋਟਾ ਜਿਹਾ ਇੱਥੇ ਨਾ ਰੱਖ ਦਈਏ।
ਹਾਂ।
ਚੱਲ ਗੱਡੀ।
ਆ ਤੇਰੇ ਚੰਦ ਚੜਾਏ ਆ।
ਚਲਾ ਤੂੰ ਗੱਡੀ ਚਲਾ।
ਪੈਸਾ ਘੱਟ ਦੇਖ ਜੀ, ਕੀ ਪਤਾ ਛੱਡ ਦੇਣਾ ਆਪਾਂ ਨੂੰ।
ਬਣਾਉਣੇ ਆ ਤੁਹਾਨੂੰ ਬੰਦੇ ਲਿਜਾ ਕੇ ਉੱਥੇ, ਕੋਈ ਗੱਲ ਨਹੀਂ।